ਕੁਛ ਇਲਜ਼ਾਮ ਵੀ ਲੱਗਦੇ ਨੇ ਕਿ ਕਿਸਾਨ ਹੁਣ ਧੱਕਾ ਵੀ ਲੱਗੇ ਕਰਨ, ਜਿੱਥੇ ਦੇਖਦੇ ਨੇ ਉੱਥੇ ਝੰਡਾ ਗੱਡ ਕੇ ਬਹਿ ਜਾਂਦੇ ਨੇ, ਤਾਂ ਲੱਗਦਾ ਕੁਛ ਨਾ ਕੁਛ ਵੈਰੀਫਾਈ ਹੋਣੀ ਚਾਹੀਦੀ ਕਿਹੜੇ ਕਿਸਾਨ ਨੇ। ਕਈ ਵਾਰੀ ਬਲੈਕਮੇਲਰ ਹੀ ਬਹੁਤ ਅੱਗੇ ਆ ਰਹੇ ਨੇ, ਕਾਫੀ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ ਕਿ ਪੈਸੇ ਲੈ ਕੇ ਸਮਝੌਤੇ ਹੁੰਦੇ ਨੇ ਉੱਥੇ।
ਬੜੀ ਮੰਦਭਾਗੀ ਗੱਲ ਆ ਇਹ ਵੀ ਜੇ ਕੋਈ ਹਰਾ ਝੰਡਾ ਜਾਂ ਇਹ ਲੈ ਕੇ ਵਰਤ ਕੇ ਕਿਸੇ ਨੂੰ ਬਲੈਕਮੇਲ ਟਾਈਪ ਕਰੇ ਜਾਂ ਕੁਛ ਕਰੇ।
ਹਾਂਜੀ, ਬਿਲਕੁਲ।
ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਤੁਹਾਡੇ ਦੋ ਚਾਰ ਬੰਦਿਆਂ ਦੇ ਖਾਤਰ ਸਾਰਾ ਜਿਹੜਾ ਸਾਡਾ ਕਿੱਤਾ, ਸਾਡੇ ਜਥੇਬੰਦੀਆਂ ਬਦਨਾਮ ਹੁੰਦੀਆਂ ਨੇ।
ਹੂੰ ਹਾਂਜੀ ਹਾਂਜੀ। ਪੰਜਾਬ ਦੇ ਵਿੱਚ ਕਿਸਾਨ ਵੀ ਨਾਲ ਨਾਲ ਤੇ ਆਪਾਂ ਸਿੱਖ ਵੀ ਹਾਂ, ਪੰਜਾਬੀ ਵੀ ਹਾਂ, ਪੰਜਾਬ ਦੇ ਵਿੱਚ ਧਾਰਮਿਕ ਮੁੱਦੇ ਹੀ ਬਹੁਤ ਨੇ, ਉੱਥੇ ਵਾਸਤੇ ਕਿਸਾਨ ਚੁੱਪ ਕਿਉਂ ਨੇ? ਚੁੱਪ ਕਿਉਂ ਨੇ? ਬਾਰ-ਬਾਰ ਇਹ ਸਵਾਲ ਹੁੰਦਾ ਹੈ ਕਿ ਇੰਨੇ ਜਥੇਬੰਦੀਆਂ ਨੇ, ਗੁਰੂ ਸਾਹਿਬ ਦੀ ਬੇਅਦਬੀ ਨੂੰ ਜਾ ਕੇ ਕਿਸਾਨ ਚੁੱਪ ਨੇ, ਦੂਜੇ ਪਾਸੇ ਜਿਹੜੀਆਂ ਹੋਰ ਵੀ ਧਾਰਮਿਕ ਮੁੱਦੇ ਨੇ, ਭਾਵੇਂ ਬੰਦੀ ਸਿੰਘਾਂ ਦੇ ਮੁੱਦਾ ਹੋਵੇ, ਉੱਥੇ ਜਾ ਕੇ ਚੁੱਪ ਨੇ, ਤਾਂ ਉੱਥੇ ਵਾਸਤੇ ਦਬਾਅ ਕਿਉਂ ਨਹੀਂ ਬਣਾਇਆ ਜਾਂਦਾ? ਅੱਛਾ, ਮੁੱਖ ਮੰਤਰੀ ਪੰਜਾਬ ਬਾਰ-ਬਾਰ ਇਹ ਸਪੀਚਾਂ ਕਰਦੇ ਨੇ ਕਿ ਮੈਂ ਕਿਸਾਨ ਦਾ ਪੁੱਤ ਹਾਂ, ਕਿਸਾਨਾਂ ਦੀ ਮੁਸ਼ਕਲਾਂ ਸਮਝਦਾ, ਹਰ ਇੱਕ ਮੁਆਵਜ਼ਾ ਦੇਣ ਲਈ ਅਸੀਂ ਤਿਆਰ ਹਾਂ। ਕਿਵੇਂ ਦੇਖਦੇ ਹੋ, ਢਾਈ ਸਾਲ ਹੋ ਗਏ ਸਰਕਾਰ ਬਣੇ ਹੋਏ, ਕਿਸਾਨਾਂ ਦੀ ਕਿੰਨੀਆਂ ਕੁ ਮੁਸ਼ਕਲਾਂ ਹੱਲ ਕਰਨ ਦੇ ਵਿੱਚ ਕਾਮਯਾਬ ਹੋਏ ਨੇ? ਤੁਸੀਂ ਤਾਂ ਬਾਰ-ਬਾਰ ਮੀਟਿੰਗਾਂ ਵੀ ਕੀਤੀਆਂ ਨੇ, ਕਿੱਥੇ ਲੱਗਦਾ ਕਿ ਵਾਅਦੇ ਪੂਰੇ ਕਰ ਰਹੇ ਨੇ?
ਸਾਰੀਆਂ ਮੀਟਿੰਗਾਂ ਦੇ ਵਿੱਚ ਵਾਅਦੇ ਪੂਰੇ ਹੋ ਗਏ ਆ ਜੀ।
ਹੂੰ
ਮੁਰਗੀ ਦਾ ਵੀ ਸਾਨੂੰ ਹਰਜਾਨਾ ਮਿਲ ਗਿਆ, ਜਿਹੜੀ ਬੱਕਰੀ ਸੀ ਉਹਦਾ ਵੀ ਹਰਜਾਨਾ ਮਿਲ ਗਿਆ, ਤੂੜੀ ਵਾਲਾ ਕੁੱਪ ਰੁੜ ਗਿਆ ਸੀ ਉਹਦੇ ਖਨੌਰੀ ਵਾਲੇ ਪਾਸੇ, ਉਹਦੇ ਵੀ ਹਰਜਾਨੇ ਮਿਲ ਗਏ।
ਹਾਂਜੀ ਹਾਂਜੀ ਹੂੰ
ਜਿਹੋ ਜਿਹੇ ਬਿਆਨ ਇਹਨਾਂ ਦਿੱਤੇ ਨੇ ਉਹ ਹਾਸੋਹੀਣੇ ਬਿਆਨ ਸਿਰਫ ਕਮੇਡੀ ਚੰਗੇ ਲੱਗਦੇ ਨੇ।
ਹਾਂਜੀ
ਕਾਰ ਨੂੰ ਘੇਰਨ ਦਾ ਵਿਉਂਤਬੰਦੀ ਬਣ ਚੁੱਕੀ ਆ।
ਹੂੰ
ਇਸ ਦੌਰਾਨ ਹੀ ਚੰਡੀਗੜ੍ਹ ਚ ਐਂਟਰ ਹੋ ਕੇ ਕੁੰਡਾ ਖੜਕਾ ਕੇ ਸੈਸ਼ਨ ਸ਼ੁਰੂ ਤੋਂ ਪਹਿਲਾਂ ਦੱਸਤਾ।
ਕਾਲੇ ਕਾਨੂੰਨਾਂ ਦੀ ਲੜਾਈ ਬੱਤੀ ਜਥੇਬੰਦੀਆਂ ਤੇ ਪੂਰੇ ਦੇਸ਼ ਦੇ ਜਥੇਬੰਦੀਆਂ ਨੇ ਇਕੱਠੇ ਹੋ ਕੇ ਲੜੀ ਸੀ। ਕਾਲੇ ਕਾਨੂੰਨ ਵਾਪਸ ਕਰਵਾ ਕੇ ਦਿੱਲੀ ਦੇ ਬਰੂਹਾਂ ਦੇ ਉੱਤੇ ਬੈਠ ਕੇ ਕਿਸਾਨਾਂ ਨੇ ਮੋਦੀ ਤੋਂ ਵਾਪਸ ਕਰਾਏ ਸੀ, ਜਿਸ ਤੋਂ ਬਾਅਦ ਹੁਣ ਕਿਸਾਨਾਂ ਦੀ ਲੜਾਈਆਂ ਫਿਰ ਉਵੇਂ ਦੀ ਉਵੇਂ ਨੇ, ਕਦੇ ਪਾਣੀਆਂ ਨੂੰ ਲੈ ਕੇ ਜਾਂ ਫਿਰ ਆਪਣੀ ਐਮਐਸਪੀ ਨੂੰ ਲੈ ਕੇ, ਤਾਂ ਜਗ੍ਹਾ ਜਗ੍ਹਾ ਧਰਨੇ ਪ੍ਰਦਰਸ਼ਨ ਹੋ ਰਹੇ ਨੇ। ਭਾਵੇਂ ਇੱਕ ਜਥੇਬੰਦੀਆਂ ਖਨੌਰੀ ਤੇ ਨਾਲ ਸ਼ੰਭੂ ਬਾਰਡਰ ਦੇ ਉੱਤੇ ਬੈਠੀਆਂ ਨੇ, ਦੂਜੇ ਪਾਸੇ ਹੁਣ ਵਿਧਾਨ ਸਭਾ ਦਾ ਘਿਰਾਓ ਕਰਨ ਵਾਸਤੇ ਜਥੇਬੰਦੀਆਂ ਚੰਡੀਗੜ੍ਹ ਦੇ ਵਿੱਚ ਹੀ ਪਹੁੰਚੀਆਂ ਸੀ। ਕਾਫੀ ਮੰਗਾਂ ਨੇ, ਪਾਣੀ ਦਾ ਮੁੱਦਾ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਪਾਣੀ ਗੰਧਲਾ ਹੋ ਰਿਹਾ, ਦੂਜੇ ਪਾਸੇ ਪਾਣੀ ਖਤਮ ਹੁੰਦਾ ਜਾ ਰਿਹਾ ਧਰਤੀ ਦੇ ਵਿੱਚੋਂ, ਦੂਜੇ ਪਾਸੇ ਐਮਐਸਪੀ ਵਾਸਤੇ ਕੋਈ ਗਰੰਟੀ ਕਾਨੂੰਨ ਨਹੀਂ ਬਣਾਇਆ ਜਾ ਰਿਹਾ, ਜਿਸ ਨੂੰ ਲੈ ਕੇ ਵਿਧਾਨ ਸਭਾ ਸੈਸ਼ਨ ਚੱਲ ਰਿਹਾ ਹੈ। ਵਿਧਾਨ ਸਭਾ ਸੈਸ਼ਨ ਦੇ ਵਿੱਚ ਕਾਫੀ ਕਿਸਾਨਾਂ ਨੂੰ ਉਮੀਦਾਂ ਨੇ ਕਿ ਇਸ ਵਾਰ ਕਿਤੇ ਨਾ ਕਿਤੇ ਕੋਈ ਸਖਤ ਕਾਨੂੰਨ ਬਣੇਗਾ ਜਿਹਦੇ ਨਾਲ ਕਿ ਉਹਨਾਂ ਦੀ ਐਮਐਸਪੀ ਬਰਕਰਾਰ ਹੋਏਗੀ, ਜਾਂ ਫਿਰ ਪੰਜਾਬ ਦੇ ਜਿਹੜੇ ਪਾਣੀ ਦੇ ਮੁੱਦੇ ਉਹਨਾਂ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਇਸ ਤਰੀਕੇ ਦਾ ਮਤਾ ਪਾਸ ਹੋਏਗਾ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਫੈਕਟਰੀਆਂ ਪਾਣੀ ਨੂੰ ਖਰਾਬ ਕਰ ਰਹੀਆਂ ਨੇ, ਕੈਂਸਰ ਵਰਗੀਆਂ ਬਿਮਾਰੀਆਂ ਪੈਦਾ ਕਰ ਰਹੀਆਂ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਨੂੰ ਲੈ ਕੇ ਵੀ ਕਿਸਾਨ ਲਗਾਤਾਰ ਅੜੇ ਹੋਏ ਨੇ। ਤਾਂ ਇਸ ਨੂੰ ਲੈ ਕੇ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਪ੍ਰਧਾਨ ਸਾਡੇ ਹਰਮੀਤ ਕਾਦੀਆਂ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ।
ਅੱਜ ਤੁਸੀਂ ਇਲਾਕੇ ਦੇ ਵਿੱਚ, ਨਿਊ ਚੰਡੀਗੜ੍ਹ ਏਰੀਆ ਦੇ ਵਿੱਚ ਆਪਣੀ ਜਥੇਬੰਦੀ ਦੇ ਵਿੱਚ ਹੋਰ ਹੀ ਵਾਧਾ ਕੀਤਾ ਹੈ, ਕਾਫੀ ਲੋਕ ਸ਼ਾਮਲ ਵੀ ਹੋਏ ਤੁਹਾਡੀ ਜਥੇਬੰਦੀ ਦੇ ਵਿੱਚ, ਕਾਫੀ ਜ਼ਿੰਮੇਵਾਰੀ ਤੁਸੀਂ ਸੌਂਪੀਆਂ ਨੇ।
ਹੁਣ ਜਿਨ੍ਹਾਂ ਨੂੰ ਜ਼ਿੰਮੇਵਾਰੀ ਸੌਂਪੀਆਂ ਨੇ ਤਾਂ ਉਹ ਬੰਦੇ ਪੋਲੀਟੀਕਲ ਨੇ, ਬਿਨਾਂ ਪੋਲੀਟੀਕਲ ਤੋਂ ਨੇ, ਥੋੜ੍ਹੀ ਜਥੇਬੰਦੀ 'ਚ ਰਹਿਣਗੇ ਤਾਂ ਕਿਤੇ ਨਾ ਕਿਤੇ ਜਥੇਬੰਦੀ ਦੇ ਨਾਲ ਨਾਲ ਪੋਲੀਟੀਕਲ ਦੇ ਵੀ ਤੁਰਨਗੇ ਨਾਲ।
ਦੇਖੋ, ਸਾਡੀ ਜਥੇਬੰਦੀ ਹੈਗੀ ਆਰਥਿਕ ਜਥੇਬੰਦੀ, ਅਸੀਂ ਲੜਾਈ ਕਰਦੇ ਹਾਂ ਆਰਥਿਕ ਦੀ, ਕਿਸਾਨੀ ਦੀ।
ਹਾਂਜੀ। ਹਾਂਜੀ ਹਾਂਜੀ।
ਉਹਦੇ ਨਾਲ ਜਦੋਂ ਲੜਾਈ ਕਰਦੇ ਤੁਹਾਡਾ ਕੋਈ ਵੀ ਗੁੱਟ ਬਣ ਜੇ, ਉਹਦੇ ਨਾਲ ਸੋਸ਼ਲ ਐਕਟੀਵਿਟੀ, ਸੋਸ਼ਲ ਈਵਲ ਤਾਂ ਜੇ ਕੋਈ ਆਪਣੇ ਸਮਾਜ ਦੇ ਵਿੱਚ ਕੋਈ ਉੜਤਾ ਹੁੰਦੀ ਆ, ਉਹਦੇ ਲਈ ਲੜਾਈ ਕਰਨੀ, ਆਰਥਿਕ ਲੜਾਈ ਕਰਨੀ, ਇਹ ਸਾਡਾ ਫਰਜ਼ ਹੈ।
ਹੂੰ ਹਾਂਜੀ। ਹਾਂਜੀ।
ਜਿਹੜੇ ਹੁਣ ਨਿੱਜ ਦੀ ਤੁਸੀਂ ਗੱਲ ਕਰੋ, ਕੋਈ ਨਿੱਜ 'ਚ ਕੋਈ ਬੰਦਾ ਸਾਡੇ ਜਥੇਬੰਦੀ 'ਚ ਸਰਪੰਚ ਆ ਗਿਆ ਕਹਿ ਲਓ, ਉਹ ਕਿਤੇ ਨਾ ਕਿਤੇ ਕਿਸੇ ਆਪਾਂ ਨਾ ਕਹੀਏ ਤੇ ਪੋਲੀਟੀਕਲ ਨਾਲ ਜੁੜਿਆ ਹੁੰਦਾ ਸਰਪੰਚ ਜਿਹੜਾ ਹਾਲੇ ਆਏ ਆ।
ਹਾਂਜੀ। ਹਾਂਜੀ ਹਾਂਜੀ। ਬਿਲਕੁਲ। ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਪੰਚਾਇਤੀ ਚੋਣਾਂ ਆਉਣ ਵਾਲੀਆਂ ਨੇ, ਮੈਂ ਚਾਹੁੰਦਾ ਸਰਪੰਚ ਸਾਂਝਾ ਹੋਣਾ ਚਾਹੀਦਾ, ਕੋਈ ਪ੍ਰਚਾਰ ਇਹੋ ਜਿਹਾ ਹੋਣਾ ਚਾਹੀਦਾ ਕੋਈ ਡਿਵੈਲਪਮੈਂਟ ਪਿੰਡ ਦੀ ਕਰ ਸਕੇ ਵੱਡੇ ਲੈਵਲ ਤੇ।
ਹੂੰ ਹਾਂਜੀ। ਬਿਲਕੁਲ।
ਹਮੀਰ ਸਿੰਘ ਜੀ ਉਹ ਲੱਗੇ ਵੀ ਹੋਏ ਆ ਉਹ ਪ੍ਰਚਾਰ ਕਰਨ ਲਈ ਵੀ ਇਹ ਇਹਦੀਆਂ ਪੰਚਾਇਤੀ 'ਚ ਰਾਜ ਕਿਵੇਂ ਨੇ, ਇਹਨਾਂ 'ਚ ਤੁਹਾਡੇ ਅਧਿਕਾਰ ਅਧਿਕਾਰ ਕੀ ਨੇ।
ਹੂੰ
ਪਿਆਰ ਲਾਲ ਗਰਗ ਵੀ ਲੱਗੇ ਹੋਏ ਆ, ਗ੍ਰਾਮ ਸਭਾ ਸਾਰੀ ਸਮਝਾ ਰਹੇ ਨੇ ਤੇ ਮੈਂ ਕਹਿੰਦਾ ਉਹ ਬੜੀਆ ਇੱਕ ਕਰ ਰਹੇ ਆ ਆਪਣੀ ਅੱਜ ਦੀ ਲੋੜ ਆ ਉਹਨਾਂ ਦਾ ਪ੍ਰਚਾਰ ਕਰਨਾ।
ਗ੍ਰਾਮ ਸਭਾ ਕੀ ਹੈ? ਹਾਂ। ਹੂੰ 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 ਹਾਂਜੀ। ਹਾਂਜੀ।
ਪਰ ਜਿਹਦੇ ਜਥੇਬੰਦੀ ਦੀ ਗੱਲ ਆਉਂਦੀ ਹੈ ਤੇ ਹਰ ਤਰ੍ਹਾਂ ਦਾ ਪੋਲੀਟੀਕਲ ਪਾਰਟੀ ਦਾ ਬੰਦਾ ਹੁੰਦਾ ਕਿਤੇ ਨਾ ਕਿਤੇ ਬੈਕਗ੍ਰਾਉਂਡ 'ਚ, ਪਰ ਅਸੀਂ ਇਹ ਕਹਿੰਦੇ ਵੀ ਤੁਸੀਂ ਆਪਦੀ ਪੋਲੀਟੀਕਲ ਬੈਕਗ੍ਰਾਉਂਡ ਰੱਖੋ ਅਲੱਗ-ਅਲੱਗ, ਪਰ ਆਰਥਿਕ ਤੌਰ ਤੇ ਜਿਹੜੀ ਲੜਾਈ ਹੋਵੇ ਉਹ ਤਾਂ ਕਿਸਾਨ ਬਣ ਕੇ ਤੁਸੀਂ ਆਪਣੀ ਲੜਾਈ ਲੜੋ।
ਹੂੰ ਹੂੰ ਹੂੰ
ਕਿਤੇ ਕਿਸਾਨੀ ਮੰਗਾਂ ਲਈ ਇਕੱਠੇ ਹੋਵੋ, ਕਿਤੇ ਤੁਹਾਨੂੰ ਕਿਸਾਨੀ ਮੰਗਾਂ ਲਈ ਜਿਹੜੀ ਪੋਲੀਟੀਕਲ ਪਾਰਟੀਆਂ ਡਿਵਾਈਡ ਨਾ ਕਰਨ।
ਹੂੰ। ਪ੍ਰਧਾਨ ਜੀ, ਲੜਾਈਆਂ ਬਹੁਤ ਤੁਸੀਂ ਲੜਦੇ ਆ ਰਹੇ ਹੋ, ਭਾਵੇਂ ਖੇਤੀ ਕਾਨੂੰਨਾਂ ਵਾਲੀ ਹੋਵੇ ਜਾਂ ਫਿਰ ਹੁਣ ਮੁੜ ਤੋਂ ਫਿਰ ਉਹੀ ਸੰਘਰਸ਼ ਕਰਨਾ ਸ਼ੁਰੂ ਪੈ ਗਿਆ। ਹੁਣ ਚੰਡੀਗੜ੍ਹ ਦੇ ਵਿੱਚ ਤੁਸੀਂ ਸ਼ੁਰੂ ਕਰਤਾ, ਪਾਣੀਆਂ ਦਾ ਮੁੱਦਾ ਹੈ, ਐਮਐਸਪੀ ਦਾ ਮੁੱਦਾ ਹੈ, ਹੋਰ ਵੀ ਕਾਨੂੰਨਾਂ ਨੂੰ ਲੈ ਕੇ ਤੁਸੀਂ ਸ਼ੁਰੂ ਕੀਤਾ ਸੰਘਰਸ਼। ਕੀ ਗੱਲ ਕਿ ਜਦੋਂ ਤੁਸੀਂ ਦਿੱਲੀ ਦੇ ਬਰੂਹਾਂ ਦੇ ਉੱਤੇ ਬੈਠੇ ਸੀ, ਉੱਥੇ ਕਿਉਂ ਨਾ ਕਾਨੂੰਨ ਤੁਸੀਂ ਇਸ ਤਰੀਕੇ ਦੇ ਪਾਸ ਕਰਵਾਏ? ਕਿਉਂਕਿ ਥੋੜ੍ਹਾ ਜਿਹਾ ਦੋ ਕਦਮ ਰਹਿ ਗਏ ਸੀ, ਬਾਕੀ ਤੁਸੀਂ ਪਹੁੰਚ ਗਏ ਸਿਰੇ।
ਦੇਖੋ, ਜਿਹੜੀ ਆਪਾਂ ਮੁੱਖ ਮੰਗ ਲੈ ਕੇ ਗਏ ਸੀ, ਤਿੰਨ ਕਾਨੂੰਨ ਸੀਗੇ।
ਹਾਂਜੀ।
ਤਿੰਨ ਕਾਨੂੰਨਾਂ ਖਾਤਰ ਆਪਾਂ ਨੂੰ ਲੱਗ ਰਿਹਾ ਸੀ ਵੀ ਸਾਰੇ ਇੱਕ ਦੂਜੇ ਨਾਲ ਕਲੱਬ ਨੇ, ਇਹਨਾਂ ਚੋਂ ਇੱਕ ਕਾਨੂੰਨ ਵੀ ਜੇ ਲੱਗਦਾ ਤਾਂ ਦੂਜਾ ਕਾਨੂੰਨ ਉਹ ਆਟੋਮੈਟਿਕ ਲੱਗ ਜੂਗਾ ਜੇ ਪਿੱਛੇ ਵੀ ਲੈ ਲੈਣੇ।
ਹਾਂਜੀ। ਹਾਂਜੀ। ਬਿਲਕੁਲ।
ਤਾਂ ਸਾਰੀ ਸੰਗਤ ਦੇ ਸਹਿਯੋਗ ਨਾਲ ਤੇ ਪਿਆਰ ਨਾਲ ਤੇ ਤਾਕਤ ਦਿਖਾ ਕੇ ਉੱਥੇ ਆਪਣੀ ਏਕਤਾ ਦਿਖਾ ਕੇ ਉਹ ਆਪਾਂ ਤਿੰਨ ਕਾਨੂੰਨ ਜਿੱਤੇ ਨੇ।
ਹਾਂਜੀ। ਹੂੰ ਹਾਂਜੀ। ਹਾਂਜੀ। ਹਾਂਜੀ।
ਉਹ ਅਲੱਗ ਲੜਾਈ ਆਪਾਂ ਲੈ ਕੇ ਗਏ ਸੀ, ਸੈਂਟਰਲ ਦੀ ਲੜਾਈ ਸੀ, ਤਿੰਨ ਕਾਨੂੰਨਾਂ ਦੀ ਸੀ, ਉਹ ਲੈ ਕੇ ਗਏ ਆ।
ਹੂੰ ਹੂੰ
ਉੱਥੋਂ ਉਗਰੀਆਂ ਹੋਈਆਂ ਮੰਗਾਂ ਜਿਹੜੀਆਂ ਆਪਣੇ ਤੇ ਪਾਏ ਹੋਏ ਪਰਚੇ, ਬੱਚਿਆਂ ਦੇ ਪਾਏ ਹੋਏ ਛੱਬੀ ਤਰੀਕ ਦੇ ਪਰਚੇ, ਲਖੀਮਪੁਰ ਵਾਲੇ ਪਰਚੇ, ਇੱਦਾਂ ਦੇ ਅਲੱਗ-ਅਲੱਗ ਥਾਵਾਂ ਤੇ ਉੱਤੇ ਜਿੰਨਾ ਵੀ ਬੈਰੀਕੇਡ ਤੋੜੇ ਸੀ ਉਹਨਾਂ ਦੇ ਪਾਏ ਹੋਏ ਹਰਿਆਣਾ ਦੇ ਵਿੱਚ ਪਰਚੇ, ਉਹ ਵਾਪਸ ਲੈਣ ਦੀ ਗੱਲ ਸੀ।
ਹਾਂਜੀ। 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 ਹਾਂਜੀ।
ਇਹ ਸਮਝੌਤਾ ਹੋਇਆ ਸੀ ਵੀ ਤੁਸੀਂ ਸਾਰੇ ਕੇਸ ਵਾਪਸ ਲਓਗੇ।
ਹਾਂਜੀ।
ਇਸ ਸਮਝੌਤੇ ਦੇ ਵਿੱਚ ਕਈ ਕੇਸ ਉਹਨੇ ਵਾਪਸ ਲੈ ਲਏ, ਕਈ ਸਰਕਾਰ ਹਾਲੇ ਵੀ ਭੰਬਲ ਭੂਸੇ 'ਚ ਪਾਈ ਫਿਰਦੀ ਹੈ।
ਹੂੰ
ਇਹ ਮੁੱਦੇ ਲੈ ਕੇ ਆਪਾਂ ਮੁੜੇ ਸੀ ਵਾਪਸ ਤੇ ਜਿੱਤ ਹਾਸਲ ਕੀਤੀ ਸੀ ਲੰਬੀ ਲੜਾਈ ਤੋਂ ਬਾਅਦ।
ਹਾਂਜੀ। ਹੂੰ
ਜਿਹੜੇ ਐਮਐਸਪੀ ਦਾ ਸਾਡੀ ਸਮਝ ਇਹ ਬਣਦੀ ਸੀ ਵੀ ਐਮਐਸਪੀ ਲੰਬੀ ਲੜਾਈ ਆ, ਮੁੱਖ ਲੜਾਈ ਆ, ਇਹਨੂੰ ਲੜਨ ਵਾਸਤੇ ਪਹਿਲਾਂ ਪ੍ਰਚਾਰ ਦੀ ਲੋੜ ਆ।
ਹਾਂਜੀ। ਹੂੰ ਹਾਂਜੀ।
ਅੱਜ ਵੀ ਸਾਡੇ ਜਿਹੜੇ ਸਾਥੀ ਇਹ ਲੜਾਈ ਲੜ ਰਹੇ ਨੇ, ਖਨੌਰੀ ਤੇ ਬੈਠੇ ਨੇ ਤੇ ਸ਼ੰਭੂ ਤੇ ਬੈਠੇ ਨੇ, ਉਹ ਇਸ ਲੜਾਈ ਨੂੰ ਲੈ ਕੇ ਲੜਾਈ ਨੂੰ ਦਿੱਲੀ ਲੈ ਕੇ ਚੱਲੇ ਸੀ ਤੇ ਰਸਤੇ 'ਚ ਸਰਕਾਰ ਨੇ ਰੋਕ ਲਿਆ।
ਹਾਂਜੀ। ਹੂੰ।
ਪਰ ਸਾਨੂੰ ਇਹ ਲੱਗ ਰਿਹਾ ਕਿਤੇ ਨਾ ਕਿਤੇ ਪੰਜਾਬ ਵੱਲੋਂ ਜਦੋਂ ਗੱਲ ਤੁਰਦੀ ਆ, ਬਾਕੀ ਭਾਰਤ ਦੇ ਵਿੱਚੋਂ ਉੱਦਾਂ ਗੱਲ ਨਿਕਲ ਕੇ ਆਉਂਦੀ ਨਹੀਂ ਜਿੱਦਾਂ ਦੀ ਆਉਣੀ ਚਾਹੀਦੀ ਸੀ, ਕਿਉਂਕਿ ਸਾਨੂੰ ਤਾਂ ਚਾਰ ਪੰਜ ਫਸਲਾਂ ਤੇ ਐਮਐਸਪੀ ਮਿਲਦੀ ਆ, ਉਹਨਾਂ ਨੂੰ ਐਮਐਸਪੀ ਨਹੀਂ ਮਿਲ ਰਹੀ, ਉਹਨਾਂ ਨੂੰ ਸਮਝ ਨਹੀਂ ਆ ਰਹੀ।
ਹੂੰ। ਹੂੰ। ਬਿਲਕੁਲ। ਹੂੰ।
ਅਸੀਂ ਉਹਨਾਂ ਦੀ ਲੜਾਈ ਲੜ ਰਹੇ ਹਾਂ।
ਹੂੰ।
ਆਪਾਂ ਐਮਐਸਪੀ ਦੀ ਸਾਰੀ ਫਸਲਾਂ ਤੇ ਮੰਗ ਤਾਂ ਕਰ ਰਹੇ ਹਾਂ ਵੀ ਛਿਆਹਠ ਤੋਂ ਲੈ ਕੇ ਹੁਣ ਤੱਕ ਦੇ ਜਿਹੜਾ ਫੂਡ ਬਾਊਲ ਭਰਨਾ ਸੀ, ਉਹ ਕਣਕ ਝੋਨਾ ਮਿਲਿਆ ਸੀ ਆਪਾਂ ਨੂੰ, ਉਹ ਤੇ ਐਮਐਸਪੀ ਮਿਲੀ ਸੀ।
ਹਾਂਜੀ।
ਉਹਦਾ ਆਪਣਾ ਨੁਕਸਾਨ ਇਹ ਹੋ ਗਿਆ ਵੀ ਆਪਾਂ ਉਹ ਝੋਨਾ ਲਾ ਲਾ ਕੇ ਜਿੱਥੇ ਆਪਾਂ ਟਿੱਬੇ ਪੱਧਰ ਕਰ ਰਹੇ, ਨਲੇ ਪੂਰਲੇ, ਸਾਰਾ ਮਿਹਨਤਾਂ ਕੀਤੀਆਂ ਬਜ਼ੁਰਗਾਂ ਨੇ ਤੇ ਐਮਐਸਪੀ ਆਪਾਂ ਲਿੱਤੀ, ਤੇ ਪਰ ਆਪਾਂ ਨਾਲ ਨਾਲ ਸਾਰੇ ਮੁਲਕ ਦਾ ਢਿੱਡ ਭਰਿਆ।
ਹਾਂਜੀ।
ਉਹਦਾ ਨੁਕਸਾਨ ਇਹ ਜਰ ਗਿਆ ਵੀ ਅੱਜ ਆਪਾਂ ਪੰਜਾਬ ਜਿਹਦਾ ਪਾਣੀ ਦੇ ਨਾਂ ਦੇ ਉੱਤੇ ਆ, ਉਹ ਪਾਣੀ ਆਪਣਾ ਗਵਾ ਰਿਹਾ, ਪਾਣੀ ਦਾ ਲੈਵਲ ਥੱਲੇ ਜਾ ਰਿਹਾ, ਪਾਣੀ ਦੂਸ਼ਿਤ ਹੋ ਰਿਹਾ।
ਹੂੰ।
ਇਹਨੂੰ ਅਸੀਂ ਮੰਗਦੇ ਆ ਵੀ ਸਾਰੀਆਂ ਫਸਲਾਂ ਤੇ ਐਮਐਸਪੀ ਜੇ ਹੁਣ ਮਿਲ ਜੇ ਤਾਂ ਇਹ ਤੇ ਕਿਤੇ ਨਾ ਕਿਤੇ ਝੋਨੇ ਵਾਲੇ ਪਾਸੋਂ ਮੂੰਹ ਮੁੜ ਜੇ, ਤਾਂ ਆਪਾਂ ਅਗਲੇ ਆਉਣ ਵਾਲੀਆਂ ਪੁਸ਼ਤਾਂ ਵਾਸਤੇ ਜ਼ਮੀਨ ਹੇਠਲਾ ਪਾਣੀ, ਨਹਿਰੀ ਪਾਣੀ ਪ੍ਰਬੰਧ ਰੱਖ ਸਕਾਂਗੇ।
ਹੂੰ। ਹੂੰ। ਅੱਛਾ, ਇਸ ਇਲਾਕੇ ਦੇ ਵਿੱਚ ਕੰਪਨੀਆਂ ਬਹੁਤ ਆਈਆਂ ਨੇ, ਕਾਫੀ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਨੂੰ ਲੈ ਰਹੀਆਂ ਨੇ, ਪਰ ਕੁਝ ਕਿਸਾਨਾਂ ਦੇ ਪੈਸੇ ਮਾਰ ਲੈਂਦੀਆਂ ਨੇ, ਕਿਸਾਨਾਂ ਦੇ ਨਾਲ ਉਹਨਾਂ ਦੇ ਉੱਤੇ ਕਾਫੀ ਪਰਚੇ ਕਰ ਦਿੰਦੇ ਨੇ। ਉਹਨਾਂ ਵਾਸਤੇ ਤੁਹਾਡੀ ਜਥੇਬੰਦੀ ਕਿਸ ਤਰੀਕੇ ਦਾ ਅੱਗੇ ਕੰਮ ਕਰੇਗੀ, ਕਿਸ ਤਰੀਕੇ ਦੇ ਨਾਲ ਤੁਸੀਂ ਇੱਥੋਂ ਦੇ ਜਿਹੜੇ ਆਗੂ ਨੇ ਤੁਹਾਡੇ ਨਾਲ ਦੀ ਨਾਲ ਜਿਹੜੇ ਵਰਕਰ ਨੇ ਕੰਮ ਕਰਨ ਵਾਲੇ ਜਥੇਬੰਦੀ 'ਚ, ਕਿਵੇਂ ਖੜੋਗੇ ਉਹਨਾਂ ਨਾਲ?
ਦੇਖੋ, ਜਿੱਥੇ ਜਿੱਥੇ ਵੀ ਸ਼ਹਿਰੀ ਵਰਗ ਵੱਧ ਰਿਹਾ, ਲੁਧਿਆਣਾ, ਪਟਿਆਲਾ, ਅੰਮ੍ਰਿਤਸਰ, ਜਲੰਧਰ, ਜਿੱਥੇ ਜਿੱਥੇ ਸ਼ਹਿਰ ਵੱਧ ਰਿਹਾ, ਜਿੱਥੇ ਚੰਡੀਗੜ੍ਹ ਦਾ ਪਾਸਾ ਆ ਗਿਆ, ਸ਼ਹਿਰ ਵੱਧ ਰਿਹਾ, ਉੱਥੇ ਇਹ ਮੁਸ਼ਕਲਾਂ ਆ ਰਹੀਆਂ ਨੇ।
ਹਾਂਜੀ। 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 ਬਿਲਕੁਲ।
ਇੱਕ ਤਾਂ ਸਾਡੇ 'ਚ ਅਨਪੜ੍ਹਤਾ ਹੁੰਦੀ ਆ, ਕਾਗਜ਼ਾਂ ਪ੍ਰਤੀ ਨਾ ਸਮਝ ਹੋਣੀ, ਕੋਈ ਨਾ ਕੋਈ ਸਾਈਨ ਗਲਤ ਕਰ ਦੇਣਾ, ਸਾਨੂੰ ਐਗਰੀਮੈਂਟ ਪੜ੍ਹਨੇ, ਪਹਿਲਾਂ ਤਾਂ ਉਸ ਤਰੀਕੇ ਨਾਲ ਜਾਗਰੂਕ ਕਰ ਕੀਤਾ ਜਾਂਦਾ।
ਹਾਂਜੀ। ਹੂੰ। ਹਾਂਜੀ। ਹਾਂਜੀ।
ਬਹੁਤ ਬੱਚੇ ਆਪਣੇ ਜਾਗਰੂਕ ਹੋ ਚੁੱਕੇ ਨੇ, ਐਜੂਕੇਟ ਹੋ ਚੁੱਕੇ ਨੇ, ਪਰ ਹਾਲੇ ਵੀ ਕਿਤੇ ਨਾ ਕਿਤੇ ਕੋਈ ਜਿਹੜੀ ਕਾਨੂੰਨੀ ਢੰਗ ਨੇ ਜਾਗਰੂਕਤਾ ਦੇ, ਉਹ ਪਹਿਲ ਪਹਿਲ ਦੇ ਆਧਾਰ ਤੇ ਹੋ ਜਾਂਦੇ ਆ।
ਹਾਂਜੀ। ਹੂੰ।
ਜੇ ਕਿਤੇ ਕਿਸੇ ਨਾਲ ਠੱਗੀ ਹੋ ਵੀ ਜਾਂਦੀ ਹੈ, ਉਹਦੇ ਨਾਲ ਅਸੀਂ ਕਿਹੜਾ ਲੀਗਲ ਆਪਣਾ ਸੈੱਲ ਆ ਸਾਡਾ, ਉਹ ਵੀ ਪ੍ਰਬੰਧ ਦਿੰਦੇ ਆ।
ਹਾਂਜੀ। ਹਾਂਜੀ। ਹਾਂਜੀ।
ਨਾਲ ਨਾਲ ਜਥੇਬੰਦੀ ਢਾਂਚੇ ਨੂੰ ਵੀ ਕਹਿੰਦੇ ਆ ਵੀ ਤੁਸੀਂ ਪੰਚਾਇਤੀ ਤੌਰ ਤੇ, ਜਿਵੇਂ ਆਪਾਂ ਪਿੰਡਾਂ 'ਚ ਕਹਿ ਦਿੰਦੇ ਆ ਪੰਚਾਇਤੀ ਰਾਜੀਨਾਮੇ ਨੇ, ਵੀ ਅਗਲੇ ਜਾ ਕੇ ਪੰਚਾਇਤੀ ਤੌਰ ਤੇ ਕਹਿ ਦਿਓ ਵੀ ਤੂੰ ਇਸ ਨਾਲ ਠੱਗੀ ਕੀਤੀ ਆ, ਆਹ ਕਾਗਜ਼ ਤੇਰੇ ਗਲਤ ਨੇ, ਤੇ ਪੰਚਾਇਤੀ ਤੌਰ ਤੇ ਉਹ ਰਾਜੀਨਾਮਾ ਕਰਾਉਣ ਦੀ ਕੋਸ਼ਿਸ਼ ਕਰੀਦੀ ਆ।
ਹੂੰ। ਹੂੰ। ਹੂੰ।
ਅੱਗੇ ਤੋਂ ਸੁਚੇਤ ਕਰੀਦਾ ਕਿਸਾਨਾਂ ਨੂੰ, ਪ੍ਰਚਾਰ ਕਰਨ ਦੀ ਕੋਸ਼ਿਸ਼ ਕਰੀਦੀ ਆ ਵੀ ਜੇ ਤੁਹਾਡੀ ਜ਼ਮੀਨ ਮਹਿੰਗੀ ਹੋਊਗੀ ਤਾਂ ਇਹ ਨਾ ਸੋਚੋ ਵੀ ਇਹ ਹੁਣ ਸਸਤੀ ਹੋਊਗੀ, ਇਹ ਅਗਲੇ ਦਿਨ ਹੋਰ ਮਹਿੰਗੀ ਹੋਊਗੀ।
ਹੂੰ। ਹੂੰ।
ਇਹਨੂੰ ਜਦ ਤੱਕ ਤੁਸੀਂ ਰੱਖ ਸਕਦੇ ਹੋ, ਜਦ ਤੱਕ ਤੁਸੀਂ ਇਹਦੇ ਕਾਗਜ਼ਾਂ ਪ੍ਰਤੀ ਤੁਸੀਂ ਸੁਚੇਤ ਨਹੀਂ ਹੁੰਦੇ, ਜਦ ਤੱਕ ਤੁਸੀਂ ਕਾਨੂੰਨ ਪ੍ਰਤੀ ਸੁਚੇਤ ਨਹੀਂ ਹੁੰਦੇ, ਤੁਹਾਡੀ ਇਨਵੈਸਟਮੈਂਟ ਕਿਵੇਂ ਆ, ਅੱਗੇ ਇਨਵੈਸਟ ਕਿੱਥੇ ਕਰਨਾ ਚਾਹੀਦਾ, ਤੁਹਾਡਾ ਪੈਸਾ ਕਿਵੇਂ ਸੰਭਾਲਣਾ, ਇਹ ਜਾਗਰੂਕਤਾ ਇਸ ਲੈਵਲ ਤੇ ਸ਼ਹਿਰ ਦੇ ਨੇੜੇ ਵਾਲੇ ਪਿੰਡਾਂ ਦੀ ਤਕਲੀਫ ਆ।
ਹੂੰ। ਹੂੰ।
ਇਹ ਇੱਕ ਵਿਲੱਖਣੀ ਤਰੀਕ ਸਾਡੀ ਆ ਗਈ ਜਿਹੜੀ ਹੁਣ ਪ੍ਰੋਬਲਮ ਸੋਲਵ ਕਰਨ ਲਈ ਜਥੇਬੰਦੀਆਂ ਇਹਨਾਂ ਦਾ ਸਾਥ ਦਿੰਦੀਆਂ ਨੇ। ਇਹਦੇ ਨਾਲ ਨਾਲ ਜਿੱਥੇ ਕੋਇਰੇਸ਼ਨ ਦੀ ਕੋਈ ਪ੍ਰੋਬਲਮ ਆਉਂਦੀ ਆ, ਉੱਥੇ ਜਿਹੜਾ ਇਹਨਾਂ ਨੂੰ ਸਹੀ ਮੁੱਲ ਦਿਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਅੱਛਾ, ਜਦੋਂ ਦਿੱਲੀ ਦੇ ਵਿੱਚ ਤੁਸੀਂ ਲੜਾਈ ਲੜਨ ਗਏ ਆ, ਬਰੋਹਾਂ ਦੇ ਉੱਤੇ ਬੈਠੇ ਸੀ ਤਾਂ ਬੱਤੀ ਜਥੇਬੰਦੀਆਂ ਸੀ। ਉਸ ਤੋਂ ਬਾਅਦ ਜਦੋਂ ਵਾਪਸ ਮੁੜਦੇ ਹੋ ਤਾਂ ਹੁਣ ਮੇਰੇ ਖਿਆਲ ਬੱਤੀ ਜਗ੍ਹਾ ਚੌਂਹਠ ਹੀ ਹੋ ਗਏ ਹੋਣੇ, ਪਰ ਕੁਛ ਇਲਜ਼ਾਮ ਵੀ ਲੱਗਦੇ ਨੇ ਕਿ ਕਿਸਾਨ ਹੁਣ ਧੱਕਾ ਵੀ ਲੱਗੇ ਕਰਨ, ਜਿੱਥੇ ਦੇਖਦੇ ਨੇ ਉੱਥੇ ਝੰਡਾ ਗੱਡ ਕੇ ਬਹਿ ਜਾਂਦੇ ਨੇ, ਤਾਂ ਲੱਗਦਾ ਕੁਛ ਨਾ ਕੁਛ ਵੈਰੀਫਾਈ ਹੋਣੀ ਚਾਹੀਦੀ ਕਿਹੜੇ ਕਿਸਾਨ ਨੇ। ਕਈ ਵਾਰੀ ਬਲੈਕਮੇਲਰ ਵੀ ਬਹੁਤ ਅੱਗੇ ਆ ਰਹੇ ਨੇ, ਕਾਫੀ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ ਕਿ ਪੈਸੇ ਲੈ ਕੇ ਸਮਝੌਤੇ ਹੁੰਦੇ ਨੇ ਉੱਥੇ।
ਦੇਖੋ, ਜਦੋਂ ਵੀ ਕੋਈ ਮੂਵਮੈਂਟ ਹੈ ਜਾਂ ਕੋਈ ਅੰਦੋਲਨ ਜਾਂ ਮੂਵਮੈਂਟ ਪੈਰ ਰੱਖਦੀ ਹੈ, ਉਹਦੇ ਵਿੱਚ ਜਦੋਂ ਇਹ ਸਫਲਤਾ ਹਾਸਲ ਕਰ ਲੈਂਦੀ ਹੈ, ਤਾਂ ਬਲੈਕ ਸ਼ੀਪਸ ਉਹਦੇ 'ਚ ਆ ਜਾਂਦੀਆਂ ਨੇ, ਉਹ ਵਰਤਦੀਆਂ ਨੇ।
ਹਾਂਜੀ। ਹੂੰ ਹਾਂਜੀ। ਹਾਂਜੀ। ਬਿਲਕੁਲ। ਹੂੰ
ਬੜੀ ਮੰਦਭਾਗੀ ਗੱਲ ਆ ਇਹ ਵੀ ਜੇ ਕੋਈ ਹਰਾ ਝੰਡਾ ਜਾਂ ਇਹ ਲੈ ਕੇ ਵਰਤ ਕੇ ਕਿਸੇ ਨੂੰ ਬਲੈਕਮੇਲ ਟਾਈਪ ਕਰੇ ਜਾਂ ਕੁਛ ਕਰੇ।
ਹਾਂਜੀ। ਬਿਲਕੁਲ। ਹੂੰ
ਅਸੀਂ ਪਹਿਲਾਂ ਹੀ ਪ੍ਰਚਾਰ ਕਰਦੇ ਆ ਵੀ ਅਸੀਂ ਸਾਂਝੇ ਕੰਮ 'ਚ ਆਪਣਾ ਯੋਗਦਾਨ ਦੇਵਾਂਗੇ, ਭਰਾਵਾਂ ਦੀ ਵੰਡ 'ਚ ਨਹੀਂ ਜਾਵਾਂਗੇ।
ਹੂੰ ਹੂੰ ਹੂੰ
ਅਸੀਂ ਉਹਦੇ ਵਿੱਚ ਇੱਦਾਂ ਦੇ ਸ਼ਖਸਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਤੁਹਾਡੇ ਦੋ ਚਾਰ ਬੰਦਿਆਂ ਦੇ ਖਾਤਰ ਸਾਰਾ ਜਿਹੜਾ ਸਾਡਾ ਕਿੱਤਾ, ਸਾਡੇ ਜਥੇਬੰਦੀਆਂ ਬਦਨਾਮ ਹੁੰਦੀਆਂ ਨੇ।
ਹੂੰ ਹਾਂਜੀ। ਹਾਂਜੀ।
ਇਹਦੇ ਨਾਲ ਸਾਡਾ ਜਿਹੜਾ ਪਿਆਰ ਬਣਿਆ ਹੋਇਆ ਸੰਗਤ ਨਾਲ, ਸਾਰੇ ਸਮਾਜ ਨਾਲ, ਜਿਹੜਾ ਅਸੀਂ ਅੰਦੋਲਨ ਵੇਲੇ ਜਿੱਤਿਆ, ਲੋਕਾਂ ਦਿਲ ਜਿੱਤੇ ਨੇ, ਉਹਦੇ ਤੇ ਇਹ ਅਸਰ ਮਾੜਾ ਪੈਂਦਾ।
ਹੂੰ ਹਾਂਜੀ।
ਸ਼ਹਿਰੀ ਵਰਗ ਸਾਨੂੰ ਉਸ ਨਿਗਾਹ ਨਾਲ ਫਿਰ ਨਹੀਂ ਦੇਖਦਾ ਜਿਸ ਨਿਗਾਹ ਨਾਲ ਅਸੀਂ ਆਪਣੀ ਇੱਜ਼ਤ ਬਣਾਈ ਹੋਈ ਹੈ।
ਅੱਛਾ, ਕਈ ਪਿਛਲੇ ਦਿਨ ਮੈਂ ਦੇਖਿਆ ਸੀ ਕਿ ਫਿਰੋਜ਼ਪੁਰ ਸਾਈਡ ਤੋਂ ਇੱਕ ਸੂਬਾ ਆਗੂ ਨੇ ਵੀਡੀਓ ਪਾਈ ਸੀ ਕਿ ਕੁਛ ਕਿਸਾਨਾਂ ਦੇ ਦੇ ਕਾਰਡ ਬਣਾ ਕੇ ਟੋਲ ਟੈਕਸ ਵਾਲਿਆਂ ਨੂੰ ਤੰਗ ਕੀਤਾ ਜਾਂਦਾ ਹੈ, ਟੋਲ ਟੈਕਸ ਵਾਲਿਆਂ ਨੂੰ ਵੀ ਪਰੇਸ਼ਾਨ ਕੀਤਾ ਜਾਂਦਾ ਕਿ ਅਸੀਂ ਫਲਾਣੀ ਯੂਨੀਅਨ ਦੇ ਪ੍ਰਧਾਨ ਆ, ਫਲਾਣੀ ਯੂਨੀਅਨ ਦੇ ਆਗੂ ਆ। ਉਹ ਕਹਿੰਦੇ ਕਿ ਜਦੋਂ ਟੋਲ ਟੈਕਸ ਵਾਲੇ ਕੋਈ ਵੀਡੀਓ ਮੰਗਦੇ ਨੇ, ਕੋਈ ਫੋਟੋ ਮੰਗਦੇ ਨੇ ਕਿ ਪ੍ਰਦਰਸ਼ਨ ਦੇ ਵਿੱਚ ਤੁਸੀਂ ਜਿੱਥੇ ਕੀਤਾ ਹੋਇਆ ਸ਼ਾਮਲ ਹੋ ਤਾਂ ਦਿਖਾ ਦਿਓ, ਉਸ ਤੋਂ ਬਾਅਦ ਉੱਥੇ ਜਾ ਕੇ ਕਹਿੰਦੇ ਕਿ ਲੜਾਈ ਝਗੜਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਤਾਂ ਇੱਦਾਂ ਦੇ ਜਿਹੜੇ ਗੁੰਮਰਾਹ ਕਰ ਰਹੇ ਨੇ ਤੁਹਾਡੇ ਵਰਗੀ ਜਥੇਬੰਦੀਆਂ ਜਿਹੜੀਆਂ ਸੰਘਰਸ਼ ਜਿੱਤ ਕੇ ਆਈਆਂ ਨੇ, ਉਹਨਾਂ ਨੂੰ ਬਦਨਾਮ ਕਰਨ ਦੇ ਵਿੱਚ ਲੱਗੀਆਂ ਹੋਈਆਂ। ਜਥੇਬੰਦੀਆਂ ਵੱਲੋਂ ਕੋਈ ਬਣਾਇਆ ਹੋਇਆ ਪ੍ਰੋਟੋਕੋਲ ਕਿ ਹਾਂ ਉਹਨਾਂ ਜਥੇਬੰਦੀਆਂ ਦੀ ਵੈਰੀਫਾਈ ਕੀਤੀ ਜਾਵੇ, ਭਾਈ ਉਹ ਗਲਤ ਕਰ ਰਹੇ ਨੇ, ਉਹਨਾਂ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ?
ਦੇਖੋ, ਉਹ ਸਾਡੇ ਸਤਿਕਾਰ ਦੇ ਤੌਰ ਤੇ ਸਾਨੂੰ ਟੂਲ ਸਾਡੇ ਤੋਂ ਨਹੀਂ ਲੈਂਦੇ, ਉਹ ਉਹਨਾਂ ਦਾ ਸਤਿਕਾਰ ਆ ਸਾਡੇ ਪ੍ਰਤੀ, ਕੋਈ ਉਹ ਸਾਡੇ ਨਾਲ ਬੰਦਸ਼ ਨਹੀਂ ਹੈ।
ਹਾਂਜੀ। ਹੂੰ ਹਾਂਜੀ।
ਸਾਡੀ ਗੱਡੀ ਦਾ ਟੂਲ ਉਹ ਕੱਟ ਸਕਦੇ ਨੇ।
ਬਿਲਕੁਲ।
ਕਿਸਾਨਾਂ ਤੌਰ ਤੇ ਉਹ ਸਿਰਫ ਸਤਿਕਾਰ ਤੌਰ ਤੇ ਸਾਨੂੰ ਨਿਕਲਣ ਦੀ ਆਗਿਆ ਦੇ ਦਿੰਦੇ ਨੇ।
ਹਾਂਜੀ।
ਉਹ ਉਹਨਾਂ ਨੇ ਅਸੀਂ ਬਣਾਇਆ ਹੋਇਆ ਵੀ ਬੈਚ ਲੱਗਿਆ ਹੋਵੇ, ਹਰੀ ਪੱਗ ਲੱਗੀ ਹੋਵੇ, I card ਹੋਵੇ, ਤੇ ਕੋਈ ਪ੍ਰੂਫ ਤਾਂ ਦੇਣਾ ਪਊ।
ਹੂੰ ਹਾਂਜੀ।
ਜਿਹੜੇ ਉਹਨਾਂ ਨਾਲ ਹੁਣ ਉੱਥੇ ਖੈਬੜਦੇ ਨੇ, ਮੋਸਟ ਪ੍ਰੋਬਬਲੀ ਉਹ ਬੰਦੇ ਕਿਸਾਨ ਬਲੌਗ ਨੂੰ ਬਲੌਗ ਹੀ ਨਹੀਂ ਕਰ ਰਹੇ ਹੁੰਦੇ, ਤੇ ਉਹ ਸਿਰਫ ਤੇ ਸਿਰਫ ਜਿਹੜੀ ਟੂਲ ਦੀ ਪੈਸੇ ਬਚਾਉਣ ਲਈ ਤੇ ਉਹ ਉਹਦਾ ਕਾਰਨ ਬਣ ਕੇ ਜਥੇਬੰਦੀ ਨੂੰ ਬਦਨਾਮੀ ਦੇ ਰਾਹ ਪਾਉਂਦੇ ਨੇ।
ਹਾਂਜੀ। ਹੂੰ ਉਹ ਕਾਰਡ ਬਣਾ ਲੈਂਦੇ। ਹੂੰ ਹੂੰ ਅੱਛਾ, ਜਿਹੜੀਆਂ ਮੰਗਾਂ ਲਖੀਮਪੁਰ ਪੂਰੀ ਦੀ ਖੀਰੀ ਦੀ ਗੱਲ ਕਰੀਏ ਜਿਹੜੀਆਂ, ਜਾਂ ਫਿਰ ਜਿੰਨੇ ਪਰਚੇ ਹੋਏ ਸੀ ਉਹਨਾਂ ਨੂੰ ਅਜੇ ਤੱਕ ਦੱਸਿਆ ਜਾ ਰਿਹਾ ਕਿ ਵਾਪਸ ਨਹੀਂ ਕੀਤਾ, ਤਾਂ ਕੋਈ ਕੇਂਦਰ ਵੱਲੋਂ ਵੀ ਆਇਆ ਸੰਦੇਸ਼ਾ ਕੋਈ ਤੁਹਾਨੂੰ ਕਿ ਹਾਂ ਭਾਈ ਆ ਜਾਓ ਬੈਠੋ ਆਪਾਂ ਗੱਲਬਾਤ ਕਰਦੇ? ਕਿਉਂਕਿ ਕੇਂਦਰ ਦੇ ਮੰਤਰੀਆਂ ਵੱਲੋਂ ਤਾਂ ਵਾਰ-ਵਾਰ ਇਹੀ ਬਿਆਨ ਆਉਂਦਾ ਹੈ ਕਿ ਅਜੇ ਤੱਕ ਸਾਨੂੰ ਕੋਈ ਕਮੇਟੀ ਬਣਾ ਕੇ ਕਿਸਾਨ ਜਥੇਬੰਦੀ ਨਹੀਂ ਦਿੱਤੀ ਜਿਸ ਨੂੰ ਲੈ ਕੇ ਅਸੀਂ ਅੱਗੇ ਚੱਲ ਸਕੀਏ।
ਕਮੇਟੀ ਬਣੀ ਹੋਈ ਹੈ ਜੀ।
ਹੂੰ
ਜਿਹੜੇ ਸਾਡੇ ਇੰਡੀਆ ਲੈਵਲ ਤੇ ਚਾਲੀ ਮੈਂਬਰ ਹੁੰਦੇ ਸੀ, ਤੁਸੀਂ ਵੀ ਕਵਰ ਕੀਤਾ ਹੋਣਾ ਮੀਡੀਆ ਤੌਰ ਤੇ, ਜਿਹੜੇ ਸਰਕਾਰ ਨਾਲ ਗੱਲ ਕਰਨ ਜਾਂਦੇ ਸੀ।
ਹਾਂਜੀ। ਹਾਂਜੀ।
ਹਾਲੇ ਉਹਨੂੰ ਕਮੇਟੀ ਦੀ ਕਿਹੜੀ ਕਸਰ ਆ, ਉਹ ਕਮੇਟੀ ਨੇ ਸੋਲਾਂ ਮੀਟਿੰਗਾਂ ਕੀਤੀਆਂ, ਉਹ ਸੋਲਾਂ ਨੂੰ ਜਦੋਂ ਮਰਜ਼ੀ ਬੁਲਾਉਣ।
ਹੂੰ ਹੂੰ ਹਾਂਜੀ।
ਅਸੀਂ ਟੇਬਲ ਟਾਕ ਤੋਂ ਨਹੀਂ ਭੱਜਦੇ, ਅਸੀਂ ਅੰਦੋਲਨ ਕਰਨ ਤੋਂ ਪਹਿਲਾਂ ਟੇਬਲ ਟਾਕ ਤੇ ਵਿਸ਼ਵਾਸ ਰੱਖਦੇ ਹਾਂ।
ਹਾਂਜੀ। ਹੂੰ
ਅਸੀਂ ਕਿਸੇ ਨੂੰ ਤਕਲੀਫ ਸਰਕਾਰ 'ਚ ਜਾਂ ਆਵਾਮ ਨੂੰ ਤਕਲੀਫ ਦੇਣ ਤੋਂ ਪਹਿਲਾਂ ਅਸੀਂ ਚਾਹੁੰਦੇ ਸਾਡੀ ਗੱਲਬਾਤ ਨਾਲ ਮਸਲਾ ਹੱਲ ਹੋ ਜੇ।
ਹੂੰ ਹਾਂਜੀ।
ਸਰਕਾਰ ਗੱਲਬਾਤ ਤੋਂ ਭੱਜੀ ਹੋਈ ਆ।
ਹਾਂਜੀ।
ਜਦੋਂ ਮਰਜ਼ੀ ਤੁਹਾਡੇ ਮਾਧਿਅਮ ਥਰੂ ਵੀ ਕਹਿੰਦੇ ਆ, ਜਦੋਂ ਮਰਜ਼ੀ ਗੱਲਬਾਤ ਲਈ ਬੁਲਾਏ, ਬੇਸ਼ੱਕ ਉਹ ਸਟੇਟ ਸਰਕਾਰ ਆ, ਬੇਸ਼ੱਕ ਸੈਂਟਰ ਸਰਕਾਰ ਆ, ਜਿਹੜੀ ਅਸਲ ਜਥੇਬੰਦੀਆਂ ਨੇ, ਜਿਨ੍ਹਾਂ ਕੋਲ ਆਈਡੀਓਲੋਜੀ ਬੇਸਡ ਮੁੱਦੇ ਹੈਗੇ ਨੇ, ਜਿਨ੍ਹਾਂ ਕੋਲ ਹੱਲ ਵੀ ਹੈਗੇ ਨੇ ਸਰਕਾਰ ਦੱਸਣ ਨੂੰ ਵੀ ਆਹ ਸਾਡਾ ਮੁਸ਼ਕਲ ਆ, ਆਹ ਇਹਦਾ ਹੱਲ ਆ, ਤੇ ਉਹ ਟੇਬਲ ਤੋਂ ਨਹੀਂ ਕਦੀ ਭੱਜਦੀਆਂ।
ਹੂੰ। ਹੂੰ। ਹਾਂਜੀ। ਅੱਛਾ, ਦੂਜੇ ਪਾਸੇ ਜਦੋਂ ਹੁਣ ਤੁਸੀਂ ਚੰਡੀਗੜ੍ਹ ਐਂਟਰ ਹੋਏ ਹੋ, ਸਭ ਜਥੇਬੰਦੀਆਂ, ਜਦੋਂ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣਾ ਸੀ, ਉੱਥੇ ਨਾਲ ਦੀ ਨਾਲ ਇੱਕ ਪੋਸਟ ਵਾਇਰਲ ਹੋ ਰਹੀ ਸੀ ਜਿਹੜੇ ਖਨੌਰੀ ਬਾਰਡਰ ਤੇ ਜਾਂ ਸ਼ੰਭੂ ਬਾਰਡਰ ਤੇ ਬੈਠੇ ਨੇ ਉਹਨਾਂ ਕਿਸਾਨਾਂ ਵੱਲੋਂ ਕਿ ਜਦੋਂ ਅਸੀਂ ਆਉਣਾ ਸੀ ਉਦੋਂ ਸਾਨੂੰ ਚੱਕ ਕੇ ਅੰਦਰ ਜਿਹੜਾ ਨਜ਼ਰਬੰਦ ਕਰਤਾ ਸਰਕਾਰ ਨੇ, ਪੁਲਿਸ ਨੇ। ਦੂਜੇ ਪਾਸੇ ਇਹਨਾਂ ਜਥੇਬੰਦੀਆਂ ਨੂੰ ਕਿਸੇ ਨੇ ਰੋਕਿਆ ਨਹੀਂ, ਚੰਡੀਗੜ੍ਹ ਤੱਕ ਅੰਦਰ ਐਂਟਰ ਹੋ ਗਏ, ਕਿ ਕੁਛ ਨਾ ਕੁਛ ਦਾਲ ਦੇ ਵਿੱਚ ਕਾਲਾ ਹੋ ਸਕਦਾ ਹੈ, ਕਿ ਮਿਲੀ ਭੁਗਤ ਨਾਲ ਚੱਲਦੀਆਂ ਤੁਹਾਡੇ ਵਾਲੀ ਜਥੇਬੰਦੀਆਂ?
ਦੇਖੋ, ਜਿਹੜਾ ਚੰਡੀਗੜ੍ਹ ਦੇ 'ਚ ਆਪਾਂ ਅਠਾਰਾਂ ਸਾਲ ਬਾਅਦ ਐਂਟਰ ਹੋਏ ਹਾਂ, ਸਾਡਾ ਐਤਕੀ ਮੁੱਖ ਮੁੱਦਾ ਹੀ ਚੰਡੀਗੜ੍ਹ 'ਚ ਐਂਟਰ ਹੋਣ ਦਾ ਸੀ।
ਹਾਂਜੀ। ਹਾਂਜੀ।
ਸਾਡੀ ਡੇਢ ਮਹੀਨਾ ਤੋਂ ਸਰਕਾਰ ਨਾਲ ਇਸ ਤੇ ਟੇਬਲ ਟਾਕ ਚੱਲ ਰਹੀ ਆ ਵੀ ਤੁਸੀਂ ਸਾਨੂੰ ਚੰਡੀਗੜ੍ਹ ਸਾਡਾ ਹੈਗਾ ਪੰਜਾਬ ਦਾ।
ਹੂੰ। ਹੂੰ। ਹਾਂਜੀ।
ਦੇਖੋ, ਪਹਿਲੀ ਗੱਲ ਸਾਡਾ ਇਹ ਹੱਕ ਤੁਸੀਂ ਅੰਦਰ ਜਾਣੋਂ ਵੀ ਰੋਕਿਆ ਹੋਇਆ ਅੰਦੋਲਨ ਕਰਨ ਤੋਂ, ਤਾਂ ਅਸੀਂ ਇਹ ਪਹਿਲ ਦੇ ਆਧਾਰ ਤੇ ਰੱਖਿਆ ਸੀ ਵੀ ਪਾਣੀਆਂ ਦੀ ਗੱਲ ਕਰਨ ਜਾਣੀ ਹੈ, ਕੱਲ੍ਹ ਨੂੰ ਪਾਣੀਆਂ ਦੇ ਹੱਕ ਰੱਖਣੇ ਨੇ, ਕੱਲ੍ਹ ਨੂੰ ਅੰਡਰਗਰਾਉਂਡ ਵਾਟਰ ਦੇ ਹੱਕ ਰੱਖਣੇ ਨੇ, ਪੰਜਾਬ ਦੀ ਗੱਲ ਕਰਨੀ ਆ, ਪੰਜਾਬ ਦੀ ਡਿਵੈਲਪਮੈਂਟ ਦੀ, ਪੰਜਾਬ ਦੀ ਕਿਸਾਨੀ ਦੀ ਗੱਲ ਕਰਨੀ ਆ।
ਹੂੰ। ਹਾਂਜੀ। ਹਾਂਜੀ। ਹੂੰ। ਹੂੰ। ਹਾਂਜੀ। ਹੂੰ।
ਤੇ ਅੱਜ ਚੰਡੀਗੜ੍ਹ ਦੇ ਅੰਦਰ ਜਾ ਕੇ ਸਾਡੀ ਇਹ ਗੱਲ ਨਾ ਰੱਖੀ ਗਈ, ਜਦੋਂ ਸਾਡੀ ਅਸੈਂਬਲੀ ਦਾ ਸੈਸ਼ਨ ਸ਼ੁਰੂ ਹੋ ਰਿਹਾ, ਤਾਂ ਸਾਡਾ ਜਿਹੜਾ ਕੁੰਡਾ ਖੜਕਾਉਣ ਵਾਲਾ ਕੰਮ ਆ ਅਸੈਂਬਲੀ ਦਾ, ਉਹ ਸਹੀ ਤਰ੍ਹਾਂ ਨਹੀਂ ਉਤਰਨਾ।
ਹੂੰ। ਹੂੰ।
ਸਾਡੀ ਸਫਲਤਾ ਸਾਨੂੰ ਮਿਲ ਗਈ, ਸਾਡੇ ਭਰਾਵਾਂ ਨੂੰ ਨਹੀਂ ਜਾਣ ਦਿੱਤਾ ਗਿਆ।
ਹੂੰ।
ਅਸੀਂ ਉਹਦੇ 'ਚ ਖਦਸ਼ਾ ਸਮਝਦੇ ਹਾਂ, ਹਰ ਕਿਸਾਨ ਜਥੇਬੰਦੀ ਨੂੰ, ਹਰ ਪੰਜਾਬੀ ਨੂੰ ਚੰਡੀਗੜ੍ਹ ਜਾਣ ਦਾ ਹੱਕ ਮਿਲਣਾ ਚਾਹੀਦਾ।
ਹੂੰ। ਹੂੰ। ਅੱਛਾ, ਜਦੋਂ ਕਿਸਾਨਾਂ ਦਾ ਦਬਾਅ ਦੇਖਿਆ ਕੇਂਦਰ ਸਰਕਾਰ ਨੇ ਵੀ ਤਾਂ ਕਾਨੂੰਨ ਵਾਪਸ ਲਏ, ਦੂਜੇ ਪਾਸੇ ਪੰਜਾਬ ਦੇ ਵਿੱਚ ਕਿਸਾਨ ਵੀ ਨਾਲ ਨਾਲ ਤੇ ਆਪਾਂ ਸਿੱਖ ਵੀ ਹਾਂ, ਪੰਜਾਬੀ ਵੀ ਹਾਂ, ਪੰਜਾਬ ਦੇ ਵਿੱਚ ਧਾਰਮਿਕ ਮੁੱਦੇ ਹੀ ਬਹੁਤ ਨੇ, ਉੱਥੇ ਵਾਸਤੇ ਕਿਸਾਨ ਚੁੱਪ ਕਿਉਂ ਨੇ? ਬਾਰ-ਬਾਰ ਇਹ ਸਵਾਲ ਹੁੰਦਾ ਹੈ ਕਿ ਇੰਨੇ ਜਥੇਬੰਦੀਆਂ ਨੇ, ਭਾਵੇਂ ਕੋਈ ਜਿਸ ਤਰੀਕੇ ਦੇ ਨਾਲ ਸੋਚ ਨਾਲ ਚੱਲਦਾ ਹੋਵੇ, ਪਰ ਕਿਤੇ ਨਾ ਕਿਤੇ ਪੰਥਕ ਸੋਚ ਤਾਂ ਹਰ ਬੰਦੇ ਦੀ ਹੈ, ਗੁਰੂ ਸਾਹਿਬ ਨੂੰ ਤਾਂ ਹਰੇਕ ਬੰਦਾ ਮੰਨਦਾ ਹੀ ਹੈ, ਗੁਰੂ ਸਾਹਿਬ ਦੀ ਬੇਅਦਬੀ ਨੂੰ ਜਾ ਕੇ ਕਿਸਾਨ ਚੁੱਪ ਨੇ। ਦੂਜੇ ਪਾਸੇ ਜਿਹੜੀਆਂ ਹੋਰ ਵੀ ਧਾਰਮਿਕ ਮੁੱਦੇ ਨੇ, ਭਾਵੇਂ ਬੰਦੀ ਸਿੰਘਾਂ ਦੇ ਮੁੱਦਾ ਹੋਵੇ, ਉੱਥੇ ਜਾ ਕੇ ਚੁੱਪ ਨੇ, ਤਾਂ ਉੱਥੇ ਵਾਸਤੇ ਦਬਾਅ ਕਿਉਂ ਨਹੀਂ ਬਣਾਇਆ ਜਾਂਦਾ?
ਦੇਖੋ, ਇਹ ਤੁਹਾਡਾ ਜਿਹੜਾ ਇਲਜ਼ਾਮ ਲੱਗ ਰਿਹਾ ਜਥੇਬੰਦੀਆਂ ਤੇ, ਮੈਨੂੰ ਇਹ ਲੱਗ ਰਿਹਾ ਗਲਤ ਹੈ, ਕਿਉਂਕਿ ਪਹਿਲੇ ਦਿਨ ਤੋਂ ਲੈ ਕੇ ਕੋਟਕਪੂਰੇ ਸਾਡੀ ਜਥੇਬੰਦੀ ਤਾਂ ਉੱਥੇ ਹਾਜ਼ਰ ਆ।
ਹੂੰ। ਹਾਂਜੀ।
ਗੋਲੀਬਾਰੀ ਹੋਈ ਆ ਉਦੋਂ ਵੀ ਹਾਜ਼ਰ ਸੀਗੀ, ਜਦੋਂ ਉਦੋਂ ਵੀ ਉੱਥੇ ਬੁਲਾਇਆ ਗਿਆ ਸਾਡੇ ਗੁਰਮੀਤ ਸਿੰਘ ਗੋਲੇਵਾਲ ਨੇ ਫਰੀਦਕੋਟ ਤੋਂ ਹੀ ਨੇ, ਸਪੈਸ਼ਲ ਡਿਊਟੀ ਆ ਉਹਨਾਂ ਦੀ ਵੀ ਉਹਨਾਂ ਨੇ ਸਾਨੂੰ ਇਨਫੋਰਮ ਕਰਨਾ ਤੇ ਜਿੰਨੀ ਦੇਰ ਜਿੱਥੇ ਜਿੱਥੇ ਸੰਘਰਸ਼ ਦੀ ਲੋੜ ਆ ਉੱਥੇ ਉੱਥੇ ਹਰ ਜ਼ਿਲ੍ਹਾ ਵਾਈਜ਼ ਬੰਦੇ ਬਚਾਉਣੇ।
ਹਾਂਜੀ। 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 ਹਾਂਜੀ।
ਦੂਜੀ ਗੱਲ ਆ ਗਈ ਬੰਦੀ ਸਿੰਘਾਂ ਦੀ।
ਹਾਂਜੀ।
ਬੰਦੀ ਸਿੰਘਾਂ ਨੇ ਸਾਨੂੰ ਜਦੋਂ ਵੀ ਰਿਪੋਰਟ ਕੀਤੀ ਆ, ਅਸੀਂ ਇਹਨਾਂ ਦੇ ਹੱਕ 'ਚ ਖੜੇ ਆ।
ਹੂੰ। ਹੂੰ।
ਰੇਸ਼ਮ ਜੀ ਸਾਡੇ ਰੋਪੜ ਦੇ ਪ੍ਰਧਾਨ ਨੇ, ਲਗਾਤਾਰ ਉਹਨਾਂ ਦੀ ਕਮੇਟੀ ਦੇ ਮੈਂਬਰ ਨੇ ਤੇ ਉੱਥੇ ਕਰ ਰਹੇ ਨੇ।
ਹੂੰ।
ਹਾਂ, ਕੁਝ ਜਥੇਬੰਦੀਆਂ ਜਿਹੜੀ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਉੱਥੇ ਨਹੀਂ ਆ ਕੇ ਹੰਗਾਰਾ ਭਰ ਰਹੀਆਂ, ਸਾਨੂੰ ਉਨੇ ਵੱਡੇ ਰੂਪ ਦੇ ਵਿੱਚ ਉੱਥੇ ਹੰਗਾਰਾ ਨਹੀਂ ਮਿਲਿਆ ਵੀ ਸਾਡਾ ਮਸਲਾ ਅੱਜ ਹੱਲ ਹੋ ਜਾਂਦਾ, ਸਾਡੇ ਬੰਦੀ ਸਿੰਘ ਅੱਜ ਬਾਹਰ ਨਿਕਲੇ ਹੁੰਦੇ।
ਹਾਂਜੀ। ਹੂੰ। ਹੂੰ।
ਕਿਤੇ ਨਾ ਕਿਤੇ ਇਹ ਕਮੀ ਰਹੀ ਆ, ਉਹਨੂੰ ਕਮੀ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਕਿਉਂਕਿ ਇਹ ਸਾਡੇ ਪਿੰਡਾਂ ਦੇ ਮੁੰਡੇ ਹੀ ਨੇ, ਸਾਡੇ ਹੀ ਬੱਚੇ ਨੇ, ਜਿਨ੍ਹਾਂ ਨੇ ਸਾਡੇ ਹੀ ਪੰਥ ਲਈ, ਸਾਡੇ ਹੱਕਾਂ ਲਈ ਲੜੇ ਆ, ਤੇ ਅਸੀਂ ਉਹਨਾਂ ਲਈ ਕਿਉਂ ਨਹੀਂ ਲੜਾਂਗੇ?
ਹੂੰ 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 ਅੱਛਾ, ਭਾਰਤਮਾਲਾ ਪ੍ਰੋਜੈਕਟ ਚੱਲ ਰਹੇ ਨੇ ਪੰਜਾਬ ਦੇ ਵਿੱਚ, ਨੈਸ਼ਨਲ ਹਾਈਵੇ ਬਣ ਰਹੇ ਨੇ, ਦੂਜੇ ਪਾਸੇ ਨਿਤਿਨ ਗਡਕਰੀ ਦਾ ਬਿਆਨ ਆਉਂਦਾ ਹੈ ਕਿ ਕੁਝ ਰੋਕੇ ਜਾ ਰਿਹਾ ਪ੍ਰੋਜੈਕਟਾਂ ਨੂੰ ਬਣਾਉਣ ਤੋਂ। ਸੀਐਮ ਨੂੰ ਵੀ ਵਾਰ-ਵਾਰ ਚੇਤਾਵਨੀ ਦਿੱਤੀ ਹੈ ਕਿ ਅਸੀਂ ਨਹੀਂ ਇਹ ਪ੍ਰੋਜੈਕਟ ਵਾਪਸ ਲੈ ਲਾਂਗੇ। ਕਿਸਾਨ ਉਹਨਾਂ ਰੋਡਾਂ ਦੇ ਉੱਤੇ ਬੈਠੇ ਨੇ, ਭਾਵੇਂ ਉਹ ਆਪਣੇ ਹੱਕਾਂ ਨੂੰ ਲੈ ਕੇ ਬੈਠੇ ਨੇ, ਜਿਸ ਤਰੀਕੇ ਦੇ ਨਾਲ ਬੈਠੇ ਨੇ, ਉਹ ਕਹਿੰਦੇ ਕਿ ਪ੍ਰੋਜੈਕਟਾਂ ਨੂੰ ਸਾਨੂੰ ਚਲਾਉਣ ਦਿਓ, ਨਹੀਂ ਤਾਂ ਕਿਤੇ ਨਾ ਕਿਤੇ ਪ੍ਰੋਜੈਕਟ ਅਸੀਂ ਵਾਪਸ ਲਵਾਂਗੇ। ਕਿਵੇਂ ਦੇਖਦੇ ਹੋ ਕਿ ਕਿਸਾਨਾਂ ਦੇ ਸਹੀ ਰੇਟ ਨਹੀਂ ਦਿੱਤੇ ਜਾ ਰਹੇ ਤਾਂ ਕਿਸਾਨ ਬੈਠੇ ਨੇ, ਜਾਂ ਫਿਰ ਹੋਰ ਕਾਰਨ ਲੱਗਦਾ ਤੁਹਾਨੂੰ?
ਦੇਖੋ, ਧੱਕੇ ਨਾਲ ਇੱਕ ਜ਼ਮੀਨ ਅਕਵਾਇਰ ਕਰਨੀ ਠੀਕ ਆ ਵੀ ਨੈਸ਼ਨਲ ਸਿਕਿਉਰਿਟੀ ਦਾ ਰੀਜ਼ਨ ਆ, ਨੈਸ਼ਨਲ ਡਿਵੈਲਪਮੈਂਟ ਦੀ ਰੀਜ਼ਨ ਆ, ਸੜਕ ਬਣਨੀ ਚਾਹੀਦੀ ਹੈ, ਰਾਹ ਬਣਨੇ ਚਾਹੀਦੇ, ਅਸੀਂ ਤਾਂ ਵਿਰੋਧ ਨਹੀਂ ਕਰਦੇ, ਪਰ ਕਿਸਾਨ ਨੂੰ ਉਹਦਾ ਬਣਦਾ ਹੱਕ, ਉਹਦਾ ਉਜਾੜਾ ਭੱਤਾ ਉਹ ਤਾਂ ਘੱਟੋ ਘੱਟ ਦਿੱਤੀ ਜਾਵੇ।
ਹੂੰ ਹਾਂਜੀ। ਹੂੰ ਹਾਂਜੀ। ਹੂੰ ਹੂੰ
ਉਹਨੂੰ ਤਾਂ ਜੇ ਜ਼ਮੀਨ ਵਿਚਾਲੋਂ ਅਕਵਾਇਰ ਹੋ ਜੇ ਤਾਂ ਇਸ ਪਾਸੇ ਵਾਲੀ ਮੋਟਰ ਦਾ ਕਨੈਕਸ਼ਨ ਵੀ ਦੂਜੇ ਪਾਸੇ ਨਹੀਂ ਦਿੱਤਾ ਜਾਂਦਾ, ਨਾ ਅੰਡਰਗਰਾਉਂਡ ਤਾਰ ਪਾਉਣ ਦੀ ਉਹਦੇ ਜਿਹੜੀ ਉਹਦੇ 'ਚ ਕੋਈ ਰੱਖੀ ਹੈ ਪ੍ਰੋਵੀਜ਼ਨ, ਨਾ ਅੰਡਰਗਰਾਉਂਡ ਪਾਣੀ ਲੈ ਕੇ ਜਾਣ ਦੀ ਪ੍ਰੋਵੀਜ਼ਨ ਰੱਖਦੀ ਹੈ।
ਹੂੰ ਹਾਂਜੀ। ਹੂੰ
ਜਿਹੜਾ ਚਾਹੀ ਜ਼ਮੀਨ ਆ ਉਹਨੂੰ ਬੰਜਰ ਕਰਨ ਲਈ ਇਹ ਨਹੀਂ ਅਸੀਂ ਕਿਸਾਨ ਨੂੰ ਇਕੱਲਾ ਛੱਡ ਦਿੱਤਾ ਜਾ ਸਕਦਾ।
ਹੂੰ ਹੂੰ
ਇੱਕ ਪਾਸੇ ਪੰਜ ਕਿੱਲੇ ਨੇ, ਇੱਕ ਪਾਸੇ ਮੋਟਰ ਰਹਿ ਗਈ, ਦੋ ਕਿੱਲੇ ਪਿੱਛੇ ਕਿੱਲਾ ਉੱਧਰ ਰਹਿ ਗਿਆ, ਦੋ ਕਿੱਲੇ ਵਿਚਾਲੇ ਆ ਗਏ, ਤਾਂ ਕਿੱਲਾ ਉਹ ਬੰਜਰ ਹੋ ਜਾਂਦਾ।
ਹੂੰ ਹੂੰ ਹੂੰ
ਇੰਨੀ ਗੱਲ ਗਡਕਰੀ ਸਾਹਿਬ ਨੂੰ ਸਮਝ ਨਹੀਂ ਆ ਰਹੀ ਵੀ ਕੱਲੀ ਸਾਡੇ ਭੁਗਤਾਨ ਦੀ ਗੱਲ ਨਹੀਂ, ਜਿਹੜੀ ਬਚਦੀ ਜ਼ਮੀਨ ਆ ਉਹਦਾ ਕੀ ਬਣਿਆ ਸਾਡਾ ਉਦੋਂ ਬਾਅਦ ਚ।
ਹੂੰ ਹੂੰ ਹੂੰ
ਜੇ ਤੁਸੀਂ ਬਣਦਾ ਹੱਕ ਸਾਨੂੰ ਨਹੀਂ ਦਿੱਤਾ ਤਾਂ ਅਸੀਂ ਨਹੀਂ ਐਕਵਾਇਰ ਹੋਣ ਦਿੱਤੀ, ਜੇ ਐਕਵਾਇਰ ਕਰੋਗੇ ਵੀ ਤਾਂ ਜਿਹੜੀ ਬਾਕੀ ਰਹਿੰਦੀ ਜ਼ਮੀਨ ਆ ਉਹਦਾ ਜਿਹੜਾ ਉਜਾੜਾ ਭੱਤਾ ਉਹ ਕਿਹੜੇ ਹਿਸਾਬ ਨਾਲ ਕੈਲਕੂਲੇਸ਼ਨ ਕਰੋਗੇ?
ਹੂੰ ਹੂੰ ਹੂੰ
ਸਰਕਾਰ ਨੂੰ ਜਿਹੜੀ ਪੁਰਾਣੀ ਐਕਵਾਇਰੇਸ਼ਨ ਸੀ ਦੋ ਹਜ਼ਾਰ ਚੌਦਾਂ ਵਾਲੀ ਉਹ ਦੁਹਰਾਉਣੀ ਚਾਹੀਦੀ ਹੈ, ਲੋਕਲ ਕਮੇਟੀਆਂ ਬਣਾਉਣੀ ਚਾਹੀਦੀਆਂ ਨੇ, ਲੋਕਲ ਐਮਐਲਏ, ਸਰਪੰਚ, ਪਤਵੰਤੇ ਸੰਚ, ਡੀਸੀ, ਐਸਡੀਐਮ ਇਕੱਠੇ ਬੈਠਣ, ਮਾਰਕੀਟ ਰੇਟ ਸਟੱਡੀ ਕਰਨ, ਉਹ ਤੋਂ ਤਿੰਨ ਗੁਣਾ ਮਾਰਕੀਟ ਰੇਟ ਦੇਣ, ਕਿਸਾਨ ਦੇਣ ਤੱਕ ਵਾਜਬ ਹੋ ਜਾਊਗਾ।
ਹੂੰ
ਨਾਲ ਕੁਝ ਸ਼ਰਤਾਂ ਨੇ, ਸਾਨੂੰ ਰਾਹ ਦਿੱਤੇ ਜਾਣ ਜਿਹੜੀ ਪਰਲੀ ਜ਼ਮੀਨਾਂ ਰਹਿ ਗਈਆਂ, ਜਾਂ ਸਾਨੂੰ ਬਿਜਲੀ ਦੇ ਕਨੈਕਸ਼ਨ ਦਿੱਤੇ ਜਾਣ ਪਰਲੀ ਜ਼ਮੀਨਾਂ ਰਹਿ ਗਈਆਂ, ਜਿਹੜਾ ਚਾਹੀ ਜ਼ਮੀਨਾਂ ਨੂੰ ਚਾਹੀ ਤਾਂ ਰਹਿਣ ਦਿਓ ਨਾ ਘੱਟੋ ਘੱਟ।
ਹੂੰ ਹੂੰ ਹੂੰ
ਇਹੋ ਜਿਹੀ ਕਈ ਮੁਸ਼ਕਲਾਂ ਨੇ ਜਿਹੜੀ ਗਡਕਰੀ ਸਾਹਿਬ ਤੱਕ ਸਾਡੀ ਸਟੇਟ ਸਰਕਾਰ ਵੀ ਪਹੁੰਚਾਉਣ 'ਚ ਅਸਫਲ ਹੋਈ।
ਅੱਛਾ, ਮੁੱਖ ਮੰਤਰੀ ਪੰਜਾਬ ਬਾਰ-ਬਾਰ ਇਹ ਸਪੀਚਾਂ ਕਰਦੇ ਨੇ ਕਿ ਮੈਂ ਕਿਸਾਨ ਦਾ ਪੁੱਤ ਹਾਂ, ਕਿਸਾਨਾਂ ਦੀ ਮੁਸ਼ਕਲਾਂ ਸਮਝਦਾ, ਹਰ ਇੱਕ ਮੁਆਵਜ਼ਾ ਦੇਣ ਲਈ ਅਸੀਂ ਤਿਆਰ ਹਾਂ। ਪਰ ਕਿਵੇਂ ਦੇਖਦੇ ਹੋ, ਢਾਈ ਸਾਲ ਹੋ ਗਏ ਸਰਕਾਰ ਬਣੇ ਹੋਏ, ਕਿਸਾਨਾਂ ਦੀ ਕਿੰਨੀਆਂ ਕੁ ਮੁਸ਼ਕਲਾਂ ਹੱਲ ਕਰਨ ਦੇ ਵਿੱਚ ਕਾਮਯਾਬ ਹੋਏ ਨੇ? ਤੁਸੀਂ ਤਾਂ ਬਾਰ-ਬਾਰ ਮੀਟਿੰਗਾਂ ਵੀ ਕੀਤੀਆਂ ਨੇ, ਕਿੱਥੇ ਲੱਗਦਾ ਕਿ ਵਾਅਦੇ ਪੂਰੇ ਕਰ ਰਹੇ ਨੇ?
ਸਾਰੀਆਂ ਮੀਟਿੰਗਾਂ ਦੇ ਵਿੱਚ ਵਾਅਦੇ ਪੂਰੇ ਹੋ ਗਏ ਆ ਜੀ।
ਹੂੰ
ਮੁਰਗੀ ਦਾ ਵੀ ਸਾਨੂੰ ਹਰਜਾਨਾ ਮਿਲ ਗਿਆ, ਜਿਹੜੀ ਬੱਕਰੀ ਸੀ ਉਹਦਾ ਵੀ ਹਰਜਾਨਾ ਮਿਲ ਗਿਆ, ਜਿਹੜੀ ਸਾਡੀ ਤੂੜੀ ਵਾਲਾ ਕੁੱਪ ਰੁੜ ਗਿਆ ਸੀ ਉਹਦੇ ਖਨੌਰੀ ਵਾਲੇ ਪਾਸੇ ਉਹਦੇ ਵੀ ਹਰਜਾਨੇ ਮਿਲ ਗਏ।
ਹਾਂਜੀ। ਹਾਂਜੀ। ਹੂੰ
ਜਿਹੋ ਜਿਹੇ ਬਿਆਨ ਇਹਨਾਂ ਦਿੱਤੇ ਨੇ ਉਹ ਹਾਸੋਹੀਣੇ ਬਿਆਨ ਸਿਰਫ ਕਮੇਡੀ ਚੰਗੇ ਲੱਗਦੇ ਨੇ।
ਹਾਂਜੀ।
ਇੱਕ ਜ਼ਿੰਮੇਵਾਰ ਸੀਐਮ ਨੂੰ ਬਿਆਨ ਦੇਣ ਤੋਂ ਪਹਿਲਾਂ ਇਹ ਸਮਝ ਲੈਣਾ ਚਾਹੀਦਾ ਵੀ ਉਹ ਕਿੰਨਾ ਬਜਟ ਆ, ਕਿੱਡਾ ਵੱਡਾ ਕਿਸਾਨ ਦਾ ਨੁਕਸਾਨ ਹੋਇਆ, ਕਿੱਡਾ ਵੱਡਾ ਮਾਨਸਿਕ ਤਣਾਅ ਤੁਸੀਂ ਕਿਸਾਨ ਨੂੰ ਦਿੱਤਾ ਜਦੋਂ ਤੁਹਾਡਾ ਬਿਆਨ ਗਿਆ।
ਹਾਂਜੀ। ਹੂੰ ਹੂੰ ਬਿਲਕੁਲ।
ਤੇ ਮਾਨਸਿਕ ਤੌਰ ਤੇ ਜਿਹੜਾ ਪਹਿਲਾਂ ਹੀ ਆਰਥਿਕ ਤੌਰ ਤੇ ਟੁੱਟ ਚੁੱਕਿਆ, ਉਹਨੂੰ ਮਾਨਸਿਕ ਤੌਰ ਤੋੜਨ ਤੇ ਕੋਈ ਕਸਰ ਨਹੀਂ ਛੱਡੀ।
ਹਾਂਜੀ। ਹੂੰ ਢਾਈ ਸਾਲ ਦੇ ਬਾਅਦ ਹੁਣ ਕੁਝ ਸਾਲ ਬਚੇ ਨੇ, ਫਿਰ ਹੁਣ ਜਿਸ ਤਰੀਕੇ ਨਾਲ ਪਿਛਲੀਆਂ ਸਰਕਾਰਾਂ ਤੁਸੀਂ ਘੇਰਦੇ ਰਹੇ ਹੋ, ਧਰਨੇ ਪ੍ਰਦਰਸ਼ਨ ਕਰਦੇ ਰਹੇ ਹੋ, ਤੇ ਅਗਰ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਕਿਉਂਕਿ ਹੜ੍ਹ ਵੀ ਆਏ ਪਿਛਲੇ ਸਾਲ, ਗੁਲਾਬੀ ਸੁੰਡੀ ਦੀ ਗੱਲ ਕਰੀਏ, ਉਹ ਮੁਆਵਜ਼ੇ ਦਾ ਤੁਸੀਂ ਹੋਰ ਵੀ ਗੱਲ ਕਰੀਏ, ਮੁਰਗੀ ਖਾਨੇ ਦਾ ਜਿਹੜਾ ਮੁਆਵਜ਼ੇ ਦੀ ਗੱਲ ਕਰੀਏ, ਤਾਂ ਇਸ ਸਰਕਾਰ ਨੂੰ ਵੀ ਘੇਰਿਆ ਜਾਵੇ ਉਸ ਤਰੀਕੇ ਨਾਲ ਜਿਸ ਤਰ੍ਹਾਂ ਪਿਛਲੀ ਸਰਕਾਰ ਨੂੰ ਘੇਰਿਆ ਫਿਰ ਤੁਸੀਂ?
ਸਰਕਾਰ ਨੂੰ ਘੇਰਨ ਦਾ ਵਿਉਂਤਬੰਦੀ ਬਣ ਚੁੱਕੀ ਆ।
ਹੂੰ।
ਇਸ ਦੌਰਾਨ ਹੀ ਚੰਡੀਗੜ੍ਹ 'ਚ ਐਂਟਰ ਹੋ ਕੇ ਕੁੰਡਾ ਖੜਕਾ ਕੇ ਸੈਸ਼ਨ ਸ਼ੁਰੂ ਤੋਂ ਪਹਿਲਾਂ ਦੱਸਤਾ, ਮੰਗਾਂ ਮੰਗ ਪੱਤਰ ਅਸੀਂ ਸਤਾਰਾਂ ਤਰੀਕ ਨੂੰ ਪਹਿਲਾਂ ਦੇਤੇ ਸੀ, ਤਾਂ ਵੀ ਇਹਨਾਂ ਨੇ ਗੱਲ ਨਹੀਂ ਕੀਤੀ, ਤਾਂ ਚੰਡੀਗੜ੍ਹ ਪਹੁੰਚਣ ਦੀ ਕੋਸ਼ਿਸ਼ ਕੀਤੀ ਆ।
ਹਾਂਜੀ।
ਅਸੀਂ ਹੁਣ ਪਿੰਡਾਂ 'ਚ ਪ੍ਰਚਾਰ ਕਰਾਂਗੇ ਵੀ ਅਸੀਂ ਸਰਕਾਰ ਨਾਲ ਗੱਲ ਕਰਨ ਨੂੰ ਤਿਆਰ ਆ ਪਾਣੀ ਦੇ ਉੱਤੇ, ਅਸੀਂ ਸਰਕਾਰ ਨਾਲ ਗੱਲ ਕਰਨ ਚਾਹਾਂਗੇ ਜਿਹੜੀ ਕਣਕ ਨਾਲ ਅੱਗ ਨਾਲ ਕਣਕਾਂ ਮੱਚੀਆਂ ਸੀ ਉਹਦੇ ਉੱਤੇ, ਮੁਆਵਜ਼ੇ ਦੇ ਉੱਤੇ, ਖਨੌਰੀ ਵਾਲੇ ਪਾਸੇ ਜਿਹੜੇ ਹੜ੍ਹ ਆਏ ਸੀਗੇ ਉਹਨਾਂ ਦੀ ਫਸਲਾਂ ਦੇ ਉੱਤੇ, ਜਿਹੜਾ ਉੱਥੇ ਡਰਾਮਾਟਿਕਲੀ ਸੀਐਮ ਸਾਹਿਬ ਨੇ ਆਪਦੀ ਗੱਡੀ ਜਾ ਕੇ ਕਿਹਾ ਸੀ ਵੀ ਇਹ ਸਾਰਾ ਹੀ ਸਾਡਾ ਮੁਆਵਜ਼ਾ ਤੁਹਾਨੂੰ ਦਿੱਤਾ ਜਾਊਗਾ, ਵਿਦਆਊਟ ਗਦੌਰੀ ਦਿੱਤਾ ਜਾਊਗਾ।
ਹੂੰ। ਹਾਂਜੀ। ਹਾਂਜੀ। ਹੂੰ।
ਇਹ ਇਹੋ ਜਿਹੇ ਬਿਆਨ ਆਏ ਸੀ ਜਿਹੜੇ ਡਰਾਮੈਟਿਕਲੀ ਬਿਆਨ ਨੇ, ਡਰਾਮੇ ਵਾਲੇ ਬਿਆਨ ਨੇ, ਉਹ ਸਾਰਾ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਣਾ ਪਊ। ਲੋਕਾਂ 'ਚ ਪ੍ਰਚਾਰ ਦਾ ਮਾਧਿਅਮ ਕਰਕੇ ਵੀ ਆਪਣੇ ਨਾਲ ਹੋ ਕੀ ਰਿਹਾ, ਬਦਲਵੀਂ ਸਰਕਾਰ ਲੈ ਕੇ ਆਪਾਂ ਕਿਵੇਂ ਲੁੱਟੇ ਗਏ ਹਾਂ ਸਾਬਤ ਕਰ।
ਅੱਛਾ, ਲਾਸਟ, ਹਾਂ, ਲਾਸਟ ਸਵਾਲ ਹੈ, ਚੰਡੀਗੜ੍ਹ ਦੇ ਤੁਸੀਂ ਐਂਟਰ ਹੋ ਕੇ ਬੈਠ ਗਏ, ਆਪਣੇ ਟੈਂਟ ਲਗਾ ਦਿੱਤੇ, ਰਾਸ਼ਨ ਵੀ ਲਿਆਏ, ਤਾਂ ਹੁਣ ਪੱਕਾ ਮੋਰਚਾ ਲਾਉਣ ਜਾ ਰਹੇ ਹੋ ਚੰਡੀਗੜ੍ਹ ਦੇ ਵਿੱਚ ਜਾਂ ਕਿਤੇ ਨਾ ਕਿਤੇ ਵਿਧਾਨ ਸਭਾ ਸੈਸ਼ਨ ਤੱਕ ਹੀ ਤੁਹਾਡਾ ਮੋਰਚਾ?
ਨਹੀਂ, ਸੈਸ਼ਨ ਤੱਕ ਹੀ ਸਾਡਾ ਮੋਰਚਾ ਸੀ, ਇਹੀ ਇੱਕ ਚੇਤਾਵਨੀ ਹੈ।
ਹੂੰ।
ਇਸ ਤੋਂ ਬਾਅਦ ਅਸੀਂ ਪੱਕੇ ਪ੍ਰਬੰਧ ਨਾਲ ਆਵਾਂਗੇ, ਜਦ ਤੱਕ ਸਾਡੀ ਮੰਗਾਂ ਨਹੀਂ ਪੂਰੀ ਕੀਤੀ ਜਾਣਗੀਆਂ।
ਹੂੰ।
ਉਹ ਪੱਕੇ ਮੋਰਚੇ ਦਾ ਇਹਨਾਂ ਨਾਲ ਵਾਅਦਾ ਕਰਕੇ ਚੱਲੇ। ਜੇ ਤੁਸੀਂ ਨਾ ਸਾਡੀਆਂ ਮੋਹਰਾਂ ਕੇ ਮੰਗਾਂ ਕੀਤੀਆਂ ਸੀ, ਪ੍ਰਚਾਰ ਕਰਕੇ ਪੱਕਾ ਪੰਜਾਬ ਦੇ ਹੱਕ ਲੈ ਕੇ ਉੱਠਾਂਗੇ। ਬੇਸ਼ੱਕ ਪਾਣੀ ਦੇ ਆ, ਬੇਸ਼ੱਕ ਉਹ ਕਰਜ਼ੇ ਦੀ ਗੱਲ ਆ, ਬੇਸ਼ੱਕ ਉਹ ਐਮਐਸਪੀ ਦੀ ਗੱਲ ਆ, ਕਿਉਂਕਿ ਲੈਂਡਮਾਰਕ ਆ ਇੱਕ ਬੈਂਕ ਆ ਜਿਹੜਾ ਪਿੰਡਾਂ ਦਾ ਬੈਂਕ ਆ, ਹਰ ਕਿਸਾਨ ਨੇ ਮਾੜਾ ਮੋਟਾ ਪੈਸਾ ਉਹ ਤੋਂ ਚੱਕਿਆ ਹੋਇਆ।
ਹੂੰ। ਹੂੰ। ਹਾਂਜੀ।
ਉਹ ਬਾਰਾਂ ਤੋਂ ਲੈ ਕੇ ਜਾਂ ਲੇਟ ਤੋਂ ਲੇਟ ਚੌਦਾਂ ਤੇ ਇੱਕ ਵਾਰੀ ਉਹਦੀ ਛੋਟ ਆਈ ਸੀ, ਅੱਜ ਤੱਕ ਇੱਕ ਵਨ ਟਾਈਮ ਸੈਟਲਮੈਂਟ ਵੀ ਉਹਦੇ 'ਚ ਨਹੀਂ ਆਈ, ਜਿਹੜਾ ਕਿ ਪੰਜਾਬ ਸਰਕਾਰ ਨੇ ਕਰਨੀ ਹੁੰਦੀ ਆ।
ਹੂੰ। ਹੂੰ।
ਨਾਬਾਰਡ ਤੋਂ ਪੈਸੇ ਮਿਲਦੇ ਨੇ, ਤਾਂ ਵੀ ਕਿਸਾਨਾਂ ਤੱਕ ਉਹ ਸਹੂਲਤ ਨਹੀਂ ਦਿੱਤੀ ਗਈ।
ਹੂੰ। ਹੂੰ।
ਇੱਕ ਵਾਰੀ ਦਸ ਸਾਲ ਬਾਅਦ ਰਿਵਿਊ ਹੁੰਦਾ ਹੁੰਦਾ, ਜਿਹੜੇ ਡਿਫਾਲਟਰ ਰਹਿੰਦੇ ਉਹਨਾਂ ਨੂੰ ਵਨ ਟਾਈਮ ਸੈਟਲਮੈਂਟ ਲਈ ਪ੍ਰਾਈਵੇਟ ਬੈਂਕਾਂ ਵੀ ਟਾਈਮ ਦਿੰਦੀਆਂ ਨੇ, ਇਹਨਾਂ ਨੇ ਨਹੀਂ ਦਿੱਤਾ।
ਹੂੰ।
ਉਹ ਦਵਾ ਕੇ ਤੇ ਕਰਜ਼ੇ ਮਾਫ ਕਰਾ ਕੇ ਜਿਹੜੀ ਗੱਲ ਤੇ ਸਰਕਾਰ ਆਈ ਸੀ, ਫੇਰ ਉੱਠਾਂਗੇ।
ਦੋ ਹਜ਼ਾਰ ਬਾਈ ਦੇ ਵਿੱਚ ਤੁਹਾਡੇ ਕੁਛ ਆਗੂਆਂ ਨੇ ਇਲੈਕਸ਼ਨ ਲੜੇ, ਤਾਂ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਤਿਆਰੀ ਕੀਤੀ ਜਾ ਰਹੀ ਹੈ ਤੁਹਾਡੇ ਆਗੂਆਂ ਵੱਲੋਂ, ਕਿਸਾਨ ਆਗੂਆਂ ਵੱਲੋਂ ਚੋਣਾਂ ਲੜਨ ਦੀ?
ਨਹੀਂ, ਕਿਸਾਨ ਆਗੂ ਜਿਨ੍ਹਾਂ ਨੇ ਲੜੇ ਆ ਉਹ ਅਸੀਂ ਐਸਕੇਐਮ 'ਚ ਦਾਖਲ ਹੋ ਗਏ ਨੇ, ਪੰਜ ਕਿਸਾਨ ਆਗੂ ਸੀਗੇ।
ਹੂੰ।
ਜੇ ਇਲੈਕਸ਼ਨ ਲੜ ਲਈ ਕੋਈ ਇਹੋ ਜਿਹੀ ਗੱਲ ਨਹੀਂ ਵੀ ਜਿਹੜੀ ਆਪਾਂ ਕਹਿ ਦਈਏ ਗਲਤ ਕਰ ਲਈ, ਜੋ ਨਹੀਂ ਬਸ ਦੁਬਾਰਾ ਕੋਈ ਇਹੋ ਜਿਹੀ ਗੱਲ ਨਹੀਂ।
ਨਹੀਂ, ਗਲਤ ਤਿਆਰੀ ਦੁਬਾਰੇ ਹੈ ਫਿਰ ਕਿਤੇ ਨਾ ਕਿਤੇ, ਕਿਉਂਕਿ ਹੁਣ
ਹਾਲੇ ਪ੍ਰੈਸ਼ਰ ਗਰੁੱਪ ਬਣਾਉਣਾ ਹੀ ਬੈਟਰ ਆ, ਪ੍ਰੈਸ਼ਰ ਗਰੁੱਪ ਨਾਲ ਹੀ ਆਪਾਂ ਉਹਤੇ ਜਿੱਤੇ ਆ।
ਜਾਂ ਹੁਣ ਪ੍ਰੈਸ਼ਰ ਗਰੁੱਪ ਬਣਾ ਕੇ ਰੱਖੋਗੇ? ਹੂੰ। ਹੂੰ।
ਜਿਹੜੀ ਵੀ ਗੱਲ ਸਿਆਸੀ ਪਾਰਟੀ ਨੂੰ ਦਬਾਅ ਪਾ ਸਕੀਏ ਉਹ ਵਿਉਂਤਬੰਦੀ ਕਰਾਂਗੇ।
ਹਾਂਜੀ। ਫਿਰ ਉਹਨਾਂ ਨੂੰ ਕਿਉਂ ਨਹੀਂ ਤੁਸੀਂ ਮਨਾਉਂਦੇ ਜਾ ਕੇ, ਜਾਂ ਫਿਰ ਉਹ ਤੁਹਾਡੇ ਕੋਲ ਕਿਉਂ ਨਹੀਂ ਪਹੁੰਚ ਕਰਦੇ? ਜੇ ਆਪਾਂ ਗੱਲ ਕਰੀਏ ਦੋ ਤਿੰਨ ਜਥੇਬੰਦੀਆਂ, ਚਾਰ ਜਥੇਬੰਦੀਆਂ ਜਿਹੜੀਆਂ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਬੈਠੇ, ਜਾਂ ਤੁਸੀਂ ਕਿਉਂ ਨਹੀਂ ਰਲਦੇ ਉਹਨਾਂ ਨਾਲ ਜਾ ਕੇ ਫਿਰ?
ਦੇਖੋ, ਇਹ ਮਸਲਾ ਵੱਡਾ ਵਾ, ਮੈਂ ਬੱਤੀਆਂ ਚੋਂ ਇੱਕ ਆ।
ਹੂੰ ਹਾਂਜੀ।
ਇਹ ਬਹੁਤ ਵੱਡੀ ਡਿਸਕਸ਼ਨ ਬਹੁਤ ਹੁੰਦੀ ਹੈ ਜੀ, ਥੋੜੀ ਨਹੀਂ ਹੁੰਦੀ।
ਹੁੰਦੀ ਹੈ ਮੀਟਿੰਗ, ਗੱਲਬਾਤ ਹੁੰਦੀ ਹੈ ਕਿ ਆਪਾਂ? ਹਾਂਜੀ,
ਭਾਈ ਜਦੋਂ ਭਾਈ ਸਾਈਡ ਤੇ ਖੜਾ ਹੋਵੇ, ਦੂਜੇ ਭਾਈ ਨੂੰ ਅਸਰ ਤਾਂ ਪੈਂਦਾ।
ਬਿਲਕੁਲ। ਦੁੱਖ ਹੁੰਦਾ ਜਦੋਂ ਉੱਥੇ ਵੀ ਜਦੋਂ ਪਿੱਛੇ ਗੋਲੀਆਂ ਵੀ ਚੱਲੀਆਂ, ਸਭ ਕੁਝ ਹੋਇਆ, ਪਥਰਾ ਪੱਥਰਬਾਜੀ ਵੀ ਹੋਈ, ਸਭ ਕੁਝ ਹੋਇਆ।
ਬਿਲਕੁਲ ਬਿਲਕੁਲ ਸਾਡੇ ਕਿਸਾਨ ਨੇ, ਸਾਡੇ ਭਰਾਤੀ ਜਥੇਬੰਦੀਆਂ ਨੇ, ਮੰਗਾਂ ਸਾਡੀਆਂ ਜਾਇਜ਼ ਨੇ, ਕੋਈ ਵਖੇਵਾ ਨਹੀਂ ਹੈ।
ਹਾਂ, ਹਾਂਜੀ। ਹੂੰ ਹਾਂਜੀ
ਕੁਛ ਨਿੱਜੀ ਵਖੇਵਿਆਂ ਖਾਤਰ ਇੱਕ ਦੂਜੇ ਦੇ ਬੈਠੇ ਨੇ।
ਹਾਂਜੀ,
ਅਸੀਂ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪੰਜ ਮੈਂਬਰੀ ਕਮੇਟੀਆਂ ਬਣਾਈਆਂ ਹੋਈਆਂ, ਵਾਰ-ਵਾਰ ਜਾ ਕੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਕਿਸੇ ਤਰੀਕੇ ਨਾਲ ਇਕੱਤਰ ਕਰਕੇ ਆਪਾਂ ਲੜਾਈ ਲੜੀਏ, ਵੀ ਆਪਾਂ ਇਹ ਜਿੱਤ ਦੇ ਜਿਹੜਾ ਜਿੱਤ ਆ ਇਹ ਲੋਕਾਂ ਦੇ ਹਿੱਸੇ ਪਾਈਏ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਸਕਦੇ ਹੋ ਕਿ ਇਹ ਸਨ ਹਰਮੀਤ ਸਿੰਘ ਕਾਦੀਆਂ, ਜੋ ਵੱਡੀ ਜਥੇਬੰਦੀ ਦੇ ਨਾਲ ਪੰਜਾਬ ਦੇ ਵਿੱਚ ਚੱਲਦੇ ਨੇ, ਜਿਨ੍ਹਾਂ ਦੇ ਕਾਫੀ ਜਿਹੜੇ ਕਿਸਾਨ ਵਰਕਰ ਜਿਹੜੇ ਕੰਮ ਕਰਦੇ ਨੇ ਤੇ ਨਾਲ ਦੀ ਨਾਲ ਅੱਗੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀਆਂ ਹੋਈਆਂ ਨੇ ਤੇ ਹੁਣ ਲੰਬੀ ਲੜਾਈ ਹੋਰ ਚੱਲਣ ਲਈ ਤਿਆਰੀਆਂ ਜਿਹੜੀ ਸ਼ੁਰੂ ਕਰ ਦਿੱਤੀਆਂ ਨੇ।
ਓਕੇ, ਸਤਿ ਸ਼੍ਰੀ ਅਕਾਲ।
ਪਾਣੀਆਂ ਦਾ ਮੁੱਦਾ ਹੈ, ਦੂਜੇ ਪਾਸੇ ਹੋਰ ਵੀ ਕਈ ਵੱਡੇ ਮੁੱਦੇ ਨੇ, ਐਮਐਸਪੀ ਦੀ ਗੱਲ ਕਰੀਏ ਜਾਂ ਫਿਰ ਜਿਹੜੇ ਪਰਚੇ ਪਾਏ ਹੋਏ ਸੀ ਕੇਂਦਰ ਸਰਕਾਰ ਵੱਲੋਂ ਉਹਨਾਂ ਨੂੰ ਲੈ ਕੇ ਗੱਲ ਕਰੀਏ, ਲਖੀਮਪੁਰ ਖੀਰੀ ਦੀ ਗੱਲ ਕਰੀਏ, ਇਹ ਕਾਫੀ ਮਸਲੇ ਨੂੰ ਲੈ ਕੇ ਹੁਣ ਚੰਡੀਗੜ੍ਹ ਦੇ ਵਿੱਚ ਦਾਖਲ ਜਿਹੜੇ ਕਿਸਾਨ ਜਥੇਬੰਦੀਆਂ ਹੋਈਆਂ ਸੀ, ਵਿਧਾਨ ਸਭਾ ਦੇ ਵਿੱਚ ਮਤੇ ਪੈਣੇ ਸੀ, ਪਰ ਕਿਤੇ ਨਾ ਕਿਤੇ ਵਿਧਾਨ ਸਭਾ ਸੈਸ਼ਨ ਚੱਲ ਰਿਹਾ, ਉਸ ਦੇ ਵਿੱਚ ਦੇਖਦੇ ਹਾਂ ਕਿਸਾਨਾਂ ਦੀ ਕਿੰਨੀ ਕੁ ਸੁਣਵਾਈ ਹੁੰਦੀ ਹੈ, ਕਿਉਂਕਿ ਪਿੱਛੇ ਜੋ ਸੀਐਮ ਭਗਵੰਤ ਮਾਨ ਨੇ ਵੱਡੇ ਬਿਆਨ ਦਿੱਤੇ ਸੀ ਕਿ ਹਰ ਇੱਕ ਫਸਲ ਦਾ, ਹਰ ਇੱਕ ਚਾਹੇ ਮੁਰਗੀ ਮਰੇ ਚਾਹੇ ਕੋਈ ਕੁਛ ਵੀ ਹੋਏ, ਬੱਕਰੀ ਮਰੇ, ਉਹਦਾ ਵੀ ਮੁਆਵਜ਼ਾ ਮਿਲੇਗਾ। ਤਾਂ ਕਿਸਾਨਾਂ ਦਾ ਪਿਛਲਾ ਹੀ ਅਜੇ ਮੁਆਵਜ਼ਾ ਬਹੁਤ ਕਰੋੜਾਂ ਰੁਪਈਆ ਦਾ ਜਿਹੜਾ ਬਾਕੀ ਹੈ, ਭਾਵੇਂ ਗੰਨੇ ਦੀ ਫਸਲ ਦੀ ਗੱਲ ਕਰੀਏ, ਗੁਲਾਬੀ ਸੁੰਡੀ ਦੀ ਗੱਲ ਕਰੀਏ ਜਾਂ ਫਿਰ ਗੜੇਮਾਰੀ ਹੋਈ ਹੈ ਕਿਸਾਨਾਂ ਦੀ ਫਸਲਾਂ ਦੇ ਉੱਤੇ ਉਸ ਦਾ ਮੁਆਵਜ਼ੇ ਦੀ ਗੱਲ ਕਰੀਏ, ਤਾਂ ਇਸ ਨੂੰ ਲੈ ਕੇ ਵਾਰ-ਵਾਰ ਕਿਸਾਨਾਂ ਵੱਲੋਂ ਇਹ ਕਿਹਾ ਜਾਂਦਾ ਨਵੀਂ ਸਰਕਾਰ ਦੇ ਉੱਤੇ ਉਮੀਦਾਂ ਹੁੰਦੀਆਂ ਨੇ, ਪਰ ਜਦੋਂ ਹੁਣ ਦੋ ਢਾਈ ਸਾਲ ਬੀਤ ਗਏ, ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ, ਇਸ ਤੋਂ ਬਾਅਦ ਹੁਣ ਇਸ ਸਰਕਾਰ ਨੂੰ ਵੀ ਘੇਰਨ ਦੀਆਂ ਤਿਆਰੀਆਂ ਜਿਹੜੀਆਂ ਕਿਸਾਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਦੇਖਦੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਕਿਸਾਨ ਕਿਸ ਤਰੀਕੇ ਦੀ ਰਣਨੀਤੀ ਤਿਆਰ ਕਰਕੇ ਮੁੜ ਤੋਂ ਪੱਕੇ ਮੋਰਚੇ ਸਰਕਾਰਾਂ ਦੇ ਖਿਲਾਫ ਲਾਉਂਦੇ ਨੇ। ਤੇ ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।